ਹਾਂਜੀ ਵੀਰੇ, ਕੀ ਹਾਲ ਨੇ ਜੀ? ਉਹ ਕੀ ਹਾਲ ਆ ਭਾਈ? ਹੈਂ, ਕੀ ਹਾਲ ਆ ਵੀਰੇ? ਕਿਹੜਾ ਪਿੰਡ ਆ ਤੁਹਾਡਾ? ਹਾਂਜੀ, ਕਿਹੜਾ ਪਿੰਡ ਆ ਵੀਰੇ? ਹੋ ਵੀਰੇ, ਪਛਾਣ ਲਿਆ ਮੈਨੂੰ? ਦੇ ਮੇਰਾ ਕੀ ਨਾਮ ਆ? ਚੰਗਾ ਦੱਸ ਫਿਰ, ਕੀ ਨਾਮ ਆ ਮੇਰਾ ਵੀਰੇ? ਦੇਖ ਤਾਂ ਸਹੀ ਮੇਰੇ ਕੰਨੀ, ਪਛਾਣ ਕੇ ਦੱਸ ਚੰਗਾ ਪਹਿਲਾਂ ਤੇ ਨਾਲੇ ਪਛਾਣ ਲਿਆ ਤੈਨੇ। ਇੱਧਰ ਦੇਖ ਮੇਰੇ ਕੰਨੀ, ਦੇਖ ਵੀਰੇ, ਦੇਖੀ ਵੀਰੇ, ਇੱਧਰ ਦੇਖੋ, ਪਛਾਣ ਲਿਆ ਤੁਸੀਂ ਮੈਨੂੰ? ਪਛਾਣਿਆ ਨਹੀਂ ਨਾ? ਕਿ ਪਛਾਣ ਲਿਆ? ਪਛਾਣ ਲਿਆ? ਮੈਂ ਤਾਂ ਪਛਾਣ ਲਿਆ ਤੁਹਾਨੂੰ। ਹੈਂ ਵੀਰੇ, ਕਿਹੜਾ ਪਿੰਡ ਆ ਤੁਹਾਡਾ? ਸੰਗਤ ਜੀ, ਅਸੀਂ ਇਸ ਟਾਈਮ ਬਿਲਕੁਲ ਚੰਡੀਗੜ੍ਹ ਦੇ ਨਾਲ ਆ ਜੀ, ਰਾਮਪੁਰਾ ਪਿੰਡ ਆ ਜੀ ਇਹ, ਜਿੱਥੇ ਜੂ ਆ ਜੀ, ਇਹ ਛੱਤ ਸੱਤ ਬੀੜ ਆ ਜਿਹੜਾ, ਜਿੱਥੇ ਜਾਨਵਰ ਰੱਖੇ ਪਏ ਨੇ ਸਾਡੇ। ਤੁਸੀਂ ਵਿਜ਼ਿਟ ਕਰਨ ਸਾਰੇ ਜਾਂਦੇ ਹੋਵੋਗੇ ਭੈਣ ਭਰਾ। ਅਸੀਂ ਉੱਥੇ ਬਿਲਕੁਲ ਨੇੜੇ ਖੜੇ ਹਾਂ ਜੀ, ਰਾਮਪੁਰ ਪਿੰਡਾ ਰੋਡ ਤੋਂ ਉਤਰਦੇ ਸਾਰੇ ਜੀ। ਇਹ ਸਾਨੂੰ ਇੱਕ ਵੀਰ ਮਿਲਿਆ ਸਾਡਾ ਬਹੁਤ ਹੀ ਪਿਆਰਾ ਰਾਤ ਨੂੰ। ਇਹ ਵੀਰ ਕੁਝ ਨਹੀਂ ਬੋਲ ਕੇ ਦੱਸਦਾ, ਕਈ ਘੰਟਿਆਂ ਤੋਂ ਪੁੱਛਿਆ ਜਾ ਰਿਹਾ ਜੀ। ਹੱਸਦੇ ਨੇ, ਕੁਝ ਨਹੀਂ ਬੋਲਦੇ, ਸਿੱਖੀ ਸਰੂਪ ਚ ਨੇ ਜੀ। ਕੜਾ ਵੀ ਇਹਨਾਂ ਦੇ ਪਾਇਆ ਵਾ। ਕੜਾ ਕਿੱਥੇ ਪਾਇਆ ਵਾ? ਆਹ ਕੜਾ ਵੀ ਪਾਇਆ ਵਾ ਇਹਨਾਂ ਦੇ ਚਾਂਦੀ ਦਾ, ਔਰ ਕੁਝ ਲਿਖਿਆ ਤਾਂ ਨਹੀਂ ਹੋਇਆ। ਆਪ ਜੀ ਮਾੜਾ ਜਿਹਾ ਅੱਗੇ ਦੇਖਿਓ ਜੀ, ਖਾਲਸਾ ਜੀ, ਇੱਧਰ ਦੇਖੋ ਜੀ। ਤੁਸੀਂ ਜ਼ਰੂਰ ਧਿਆਨ ਨਾਲ ਇਸ ਵੀਡੀਓ ਨੂੰ ਜਲਦੀ ਦੇਣੇ ਸ਼ੇਅਰ ਕਰ ਦਿਓ ਤਾਂ ਜੋ ਇਹਨਾਂ ਵੀਰੇ ਦਾ ਆਪਾਂ ਨੂੰ ਘਰ ਮਿਲ ਜਾਵੇ ਫਟਾਫਟ, ਫੈਮਿਲੀ ਮਿਲ ਜਾਵੇ। ਦੇਖੋ ਤੁਸੀਂ ਪੈਰਾਂ ਦੇ ਕੀ ਹਾਲਾਤ ਨੇ। ਹੁਣ ਪਤਾ ਨਹੀਂ ਕਿੱਥੇ ਕਿੱਥੇ ਇਹ ਘੁੰਮ ਕੇ ਆਇਆ ਵੀਰ, ਕਿੱਥੇ ਕਿੱਥੇ ਦੀ ਭੱਜ ਕੇ ਆਇਆ, ਕੀ ਕੀ ਇਹਦੇ ਤੇ ਹਾਲਾਤ ਹੋਏ, ਕੀ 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 ਹੋਇਆ। ਝੁੱਗਾ ਵੀ ਪੁੱਠਾ ਪਾਈ ਫਿਰਦਾ ਵੀਰ। ਵੀਰੇ, ਕੀ ਨਾਮ ਕੀ ਆ ਤੁਹਾਡਾ? ਨਾਮ ਕੀ ਆ? ਇਹਦਾ ਸਿਰ ਵੀ ਕਹਿੰਦੇ ਦੱਸਦੇ ਨੇ ਵੀਰ ਹੋਣੀ ਨੰਗਾ ਸੀਗਾ ਜੀ, ਜੂੜਾ ਹੈਗਾ। ਵੀਰੇ, ਕੰਘਾ ਤਾਂ ਨਹੀਂ ਹੈਗਾ ਵਾਲਾਂ 'ਚ? ਅੱਛਾ, ਔਰ ਜੂੜਾ ਹੈਗਾ ਜੀ ਸਿਰ ਤੇ, ਤੇ ਦਸਤਾਰ ਬਾਈ ਉਹਨਾਂ ਨੇ ਬੰਨ੍ਹੀ ਆ ਜੀ। ਬਾਈ ਜੀ, ਕੀ ਨਾਮ ਕੀ ਆ ਤੁਹਾਡਾ? ਵੀਰੇ, ਕੀ ਨਾਮ ਆ? ਇੱਧਰ ਦੇਖੋ ਮੇਰੇ ਕੰਨੀ ਦੇਖੋ, ਕੀ ਨਾਮ ਕੀ ਆ ਤੁਹਾਡਾ? ਇੱਧਰ ਦੇਖੋ ਮੇਰੇ ਕੰਨੀ ਦੇਖੋ, ਕੀ ਨਾਮ ਆ ਤੁਹਾਡਾ? ਹੈ ਵੀਰੇ, ਦੱਸੋ ਕੀ ਨਾਮ ਆ ਵੀਰੇ? ਹਾਂਜੀ, ਅਸੀਂ ਬੇਨਤੀ ਕਰਾਂਗੇ ਸਾਰੇ ਭੈਣ ਭਰਾਵਾਂ ਅੱਗੇ, ਅਸੀਂ ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਤੋਂ ਆਏ ਹਾਂ ਜੀ ਉਰੇ, ਔਰ ਅਸੀਂ ਤਾਂ ਆਏ ਹਾਂ ਵੀ ਸਾਡੇ ਇਸ ਵੀਰ ਨੂੰ ਕੋਈ ਨਾ ਕੋਈ, ਕਈ ਵਾਰੀ ਇਹੋ ਜਿਹੀਆਂ ਤਾਕਤਾਂ ਕੀ ਕਰਦੀਆਂ ਨੇ, ਇੱਦਾਂ ਦੀਆਂ ਰੂਹਾਂ ਨੂੰ ਫੜ ਲੈਂਦੇ ਨੇ, ਫਿਰ ਉਹਨਾਂ ਨੂੰ ਪੰਜਾਬ ਤੋਂ ਬਾਹਰ ਸ਼ਿਫਟ ਕਰ ਦਿੰਦੇ ਨੇ। ਪੰਜਾਬ ਤੋਂ ਬਾਹਰ ਵਾਲੇ ਬੰਦੇ ਲਿਆ ਕੇ ਪੰਜਾਬ 'ਚ ਵਸਾ ਦਿੱਤੇ ਜਾਂਦੇ ਨੇ, ਕਿਉਂਕਿ ਜੇ ਪੰਜਾਬ ਤੋਂ ਬਾਹਰ ਇੱਦਾਂ ਦੇ ਬੱਚੇ ਨੂੰ, ਇੱਦਾਂ ਦੇ ਵੀਰ ਨੂੰ ਸ਼ਿਫਟ ਕਰ ਦਿੱਤਾ ਜਾਊਗਾ, ਉੱਥੇ ਪਛਾਣ ਹੀ ਨਹੀਂ ਹੋਣੀ। ਆਪ ਜੀ ਸਮਝਦਾਰ ਹੋ, ਸਾਡੀ ਇਸ ਗੱਲ ਨੂੰ ਸਮਝੋਗੇ। ਬੰਧੂਆ ਮਜ਼ਦੂਰੀ ਇੱਥੋਂ ਸ਼ੁਰੂ ਹੁੰਦੀ ਹੈ ਜੀ। ਜਿਹੜੀ ਬੰਧੂਆ ਮਜ਼ਦੂਰੀ ਆ, ਤੁਹਾਨੂੰ ਪਤਾ ਪੰਜ ਸਾਲ ਤੋਂ ਬੰਧੂਆ ਮਜ਼ਦੂਰੀ ਦੇ ਉੱਪਰ ਜਿਹੜਾ ਕਾਰਜ ਚੱਲ ਰਿਹਾ ਲਚਕਾਣੀ ਪਿੰਡ ਆਸ਼ਰਮ ਵੱਲੋਂ, ਗੁਰੂ ਸਾਹਿਬ ਦੀ ਕਿਰਪਾ ਨਾਲ, ਤੁਹਾਡੇ ਸਾਥ ਨਾਲ। ਹੁਣ ਉੱਦਾਂ ਹੀ ਕੁਝ ਵੀਰ ਹੋਰ ਵੀ, ਦੋ ਤਿੰਨ ਵੀਰ ਭਰਾ ਸਾਡੇ ਜਿਹੜੇ ਬੰਧੂਆ ਮਜ਼ਦੂਰਾਂ ਨੂੰ ਛੁਡਾ ਰਹੇ ਨੇ, ਬੜੇ ਧੰਨਵਾਦ ਆ ਉਹਨਾਂ ਦਾ ਵੀ। ਪਰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਇੱਥੋਂ ਸ਼ੁਰੂ ਹੁੰਦੀ ਹੈ। ਇੱਦਾਂ ਦੇ ਚੰਗੇ ਭਲੇ ਇਨਸਾਨਾਂ ਨੂੰ, ਜਿਹੜੇ ਦਿਮਾਗੀ ਤਾਂ ਬਿਮਾਰ ਹੁੰਦੇ ਨੇ ਪਰ ਲੱਤਾਂ ਪੈਰਾਂ ਤੋਂ ਸਲਾਮਤ ਹੁੰਦੇ ਨੇ, ਇੱਦਾਂ ਦੇ ਵੀਰਾਂ ਨੂੰ ਬੰਧੂਆ ਮਜ਼ਦੂਰ ਬਣਾਇਆ ਜਾਂਦਾ ਜੀ। ਆਪਾਂ ਕੋਸ਼ਿਸ਼ ਕਰਦੇ ਹਾਂ, ਪਲੀਜ਼ ਤੁਹਾਡੀਆਂ ਵੀਡੀਓ ਸ਼ੇਅਰ ਕਰਨ ਦੇ ਨਾਲ ਇਸ ਰੱਬੀ ਰੂਹ ਦੇ ਇਸ ਇਨਸਾਨ ਦਾ ਆਪਾਂ ਨੂੰ ਘਰ ਮਿਲ ਜੂਗਾ। ਬੋਲਦੇ ਨਹੀਂ ਹੈਗੇ ਕੁਛ, ਕੱਲਾ ਹੱਸਦੇ ਨੇ ਔਰ ਕੁਛ ਨਹੀਂ ਬੋਲਦੇ ਹੈਗੇ। ਇਹ ਤੋਂ ਇਲਾਵਾ ਇੱਕ ਵੀ ਸ਼ਬਦ। ਵੀਰੇ, ਤੁਸੀਂ ਕਦੋਂ ਦੇ ਪੁੱਛ ਰਹੇ ਹੋ, ਬੋਲੇ ਨੇ ਕੁਛ?
ਮੈਂ ਜੀ
ਆਜੋ।
ਮਤਲਬ ਕਿ ਮੈਂ ਜਦੋਂ ਵੀ ਮੈਂ ਨਾ ਐਕਸਰਸਾਈਜ਼ ਕਰਨ ਜਾ ਰਿਹਾ ਸੀਗਾ ਜੀ, ਮੈਂ ਇਹਨੂੰ ਪੁੱਛਿਆ, ਮੈਂ ਦੇਖਿਆ ਵੀ ਬੰਦਾ ਵੀ ਬੰਦਾ ਸਰਦਾਰ ਹੈਗਾ ਜੀ।
ਓਕੇ ਵੀਰੇ, ਉਹਨਾਂ ਨੂੰ ਹੋ ਜਾਓ ਵੀਰੇ। ਓਕੇ ਵੀਰੇ, okay
ਫਿਰ ਮੈਂ ਇਹਨੂੰ ਪੁੱਛਿਆ, ਮੈਂ ਵੀ ਤੁਸੀਂ ਕਿੱਥੋਂ ਹੈ? ਇਹ ਭੱਜ ਲਿਆ ਜੀ, ਭੱਜ ਲਿਆ ਵੀ ਮਤਲਬ ਕਿ ਇੱਕ ਗੱਡੀ ਦੇ ਮੂਹਰੇ ਵੀ ਆਉਣ ਲੱਗਿਆ ਸੀਗਾ ਜੀ।
ਓਕੇ ਓਕੇ
ਫਿਰ ਬ੍ਰਦਰ ਇਹ ਜਾ ਰਿਹਾ ਸੀਗਾ ਜੀ ਨਾ, ਫਿਰ ਫੜਿਆ ਮਤਲਬ ਕਿ ਅਸੀਂ ਫਿਰ ਇਹਨੂੰ ਪ੍ਰਸ਼ਾਦਾ ਪਾਣੀ ਵੀ ਛਕਾਇਆ ਜੀ।
ਓਕੇ ਓਕੇ
ਹਾਂਜੀ, ਮਤਲਬ ਕਿ ਵਾਹਿਗੁਰੂ ਕਹਿੰਦਾ, ਵਾਹਿਗੁਰੂ ਕਹੂਗਾ, ਦੇਖੋ ਪੁੱਛੋ।
ਬੋਲੋ ਵੀਰੇ, ਵਾਹਿਗੁਰੂ ਬੋਲੋ ਜੀ, ਬੋਲੋ ਵਾਹਿਗੁਰੂ, ਬੋਲੋ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਿਹੜਾ ਪਿੰਡ ਆ ਤੁਹਾਡਾ?
ਇੱਥੇ ਦਾ।
ਹੈ, ਨਾਮ ਕੀ ਆ ਤੁਹਾਡਾ? ਨਾਮ ਬੋਲੋ ਵਾਹਿਗੁਰੂ, ਬੋਲੋ ਵਾਹਿਗੁਰੂ, ਬੋਲੋ ਵਾਹਿਗੁਰੂ, ਬੋਲੋ, ਨਾਮ ਦੱਸੋ, ਦੱਸੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾ। ਦੱਸੋ।
ਮੇਰਾ ਨਾਮ ਸਤਪਾਲ ਸਿੰਘ ਆ ਵੀਰੇ, ਤੁਹਾਡਾ ਨਾਮ ਕੀ ਆ?
ਹੂੰ।
ਦੱਸੋ ਵੀਰੇ। ਹਾਂਜੀ, ਤੁਹਾਡਾ ਨਾਮ ਦੱਸੋ ਜੀ। ਬੋਲੋ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ।
ਨਾਮ ਦੱਸੋ ਤੁਹਾਡਾ, ਦੱਸੋ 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 ਕੀ ਨਾਮ ਹੈ ਤੁਹਾਡਾ? ਤੁਹਾਡਾ ਕੀ ਨਾਮ ਹੈ ਦੱਸੋ, ਦੱਸੋ ਕੀ ਨਾਮ ਹੈ ਵੀਰੇ ਤੁਹਾਡਾ? ਨਾਮ ਦੱਸੋ ਕੀ ਆ, ਕੀ ਨਾਮ ਆ ਵੀਰੇ? ਦੱਸੋ ਕੀ ਨਾਮ ਹੈ ਤੁਹਾਡਾ ਵੀਰੇ? ਕੀ ਨਾਮ ਹੈ ਤੁਹਾਡਾ? ਦੱਸੋ ਵੀਰੇ, ਦੱਸੋ ਵੀਰੇ, ਕੀ ਨਾਮ ਹੈ ਤੁਹਾਡਾ? ਦੱਸੋ ਕੀ ਨਾਮ ਹੈ ਤੁਹਾਡਾ? ਦੱਸੋ ਵੀਰੇ ਕੀ ਨਾਮ ਆ ਵੀਰੇ? ਦੱਸੋ ਕੀ ਨਾਮ ਆ? ਦੱਸੋ ਤੁਹਾਡਾ ਕੀ ਨਾਮ ਕੀ ਹੈ ਤੁਹਾਡਾ? ਦੱਸੋ ਵੀਰੇ। ਨਹੀਂ ਕੁਝ ਬੋਲ ਰਹੇ ਜੀ, ਕੋਸ਼ਿਸ਼ ਤਾਂ ਬਹੁਤ ਕੀਤੀ ਹੈ ਜੀ। ਆਪ ਜੀ ਨੇ ਸ਼ੇਅਰ ਕਰਨਾ ਵੀਡੀਓ ਨੂੰ, ਅਸੀਂ ਤਾਂ ਤੁਹਾਡੇ ਤੇ ਆਸ ਲਾਈ ਆ। ਰਾਤ ਦਾ ਵੇਲਾ, ਹੁਣ ਅਸੀਂ ਇਹਨਾਂ ਨੂੰ ਲਚਕਾਣੀ ਪਿੰਡ ਪਟਿਆਲੇ ਜ਼ਿਲ੍ਹੇ ਦੇ ਵਿੱਚ ਲੈ ਕੇ ਜਾਵਾਂਗੇ ਜੀ। ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚ ਆਸ਼ਰਮ ਆ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ, ਉੱਥੇ ਇਹਨਾਂ ਨੂੰ ਲੈ ਕੇ ਚੱਲੇ ਆਂ ਜੀ ਅਸੀਂ, ਤੇ ਤਾਂ ਜੋ ਇਹਨਾਂ ਦੀ ਸਾਂਭ ਸੰਭਾਲ ਹੋ ਸਕੇ। ਔਰ ਉਦੋਂ ਅੱਗੇ ਪਰਿਵਾਰ, ਸਾਡਾ ਮਕਸਦ ਸਿਰਫ ਇਹਨਾਂ ਦਾ ਪਰਿਵਾਰ ਲੱਭਣਾ। ਇਦਾਂ ਦੇ ਵੀਰਾਂ ਨੂੰ ਅਸੀਂ ਘਰੋਂ ਘਰੀਓ ਭੇਜਣਾ ਜੀ। ਇਲਾਜ ਇਹਨਾਂ ਦਾ ਆਪਾਂ ਸ਼ੁਰੂ ਕਰ ਦਾਂਗੇ ਜੀ ਆਪਣੇ ਵੱਲੋਂ, ਦਵਾਈ ਬੂਟੀ ਜ਼ਰੂਰ ਚੱਲਦੀ ਕਰ ਦਿੱਤੀ ਜਾਣੀ ਆ। ਦੋ ਚਾਰ ਸਾਲ ਚੱਲੇ, ਪੰਜ ਸਾਲ ਚੱਲੇ। ਜੇਕਰ ਤੁਸੀਂ ਕਿਤੇ ਵੀ ਇਸ ਵੀਰ ਨੂੰ ਜਾਣਦੇ ਹੋ ਤਾਂ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ, ਫਟਾਫਟ ਸ਼ੇਅਰ ਕਰਿਓ, ਮਤਲਬ ਤੁਹਾਨੂੰ ਕਹਿਣਾ ਨਾ ਪਵੇ ਵੀ ਜੀ ਇਦਾਂ ਦੇ ਕਾਰਜਾਂ ਦੇ ਵਿੱਚ ਆਪਾਂ ਕੋਸ਼ਿਸ਼ ਕਰਦੇ ਹਾਂ ਦੁਬਾਰਾ ਤੋਂ ਕੁਝ ਹੋਰ ਪੁੱਛਣ ਦੀ। ਤੁਹਾਡਾ ਪਿੰਡ ਫਟਾਫਟ ਲਿਖ ਕੇ ਦੱਸ ਦਿਓ, ਪਿੰਡ ਦੱਸ ਦਿਓ ਕਿਹੜਾ ਪਿੰਡ ਆ ਤੁਹਾਡਾ, ਲਿਖ ਕੇ ਦੱਸ ਦਿਓ, ਉਰੇ ਪਿੰਡ ਲਿਖ ਦਿਓ ਤੁਹਾਡਾ, ਲਿਖ ਦਿਓ ਪਿੰਡ ਲਿਖ ਦਿਓ, ਲਿਖੋ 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 ਬਾਬਾ ਜੀ, ਲਿਖੋ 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 ਬਾਬਾ ਜੀ, ਤੁਹਾਡਾ ਨਾਮ ਲਿਖ ਦਿਓ, ਨਾਮ ਕੀ ਆ ਵੀਰਾ ਜੀ? ਹੋ ਵੀਰੇ,
ਐਂ ਬਾਬਾ ਜੀ ਐਂ ਦੱਸਦਾ ਜੀ, ਅਨਮੈਰਿਡ ਹੈ ਮੈਂ ਦੱਸਦਾ।
ਅੱਛਾ ਤੁਹਾਡਾ ਵਿਆਹ ਹੋਇਆ ਵਾ? ਵਿਆਹ ਨਹੀਂ ਹੋਇਆ।
ਨਹੀਂ।
ਮੰਮੀ ਡੈਡੀ ਹੈਗੇ? ਮੰਮੀ ਡੈਡੀ, ਭੈਣ ਭਾਈ ਕੋਈ ਵੀ ਨਹੀਂ ਹੈਗਾ ਜੀ?
ਹਾਂਜੀ, ਕਿਹੜਾ ਪਿੰਡ ਕਿਹੜਾ ਵੀਰੇ? ਆਹ ਲਿਖ ਕੇ ਦੱਸੋ, ਉਰੇ ਲਿਖ ਕੇ ਦੱਸੋ। ਮੇਰੇ ਤੁਸੀਂ ਆਪਦਾ ਨਾਮ ਲਿਖ ਦਿਓ, ਆਪਦਾ ਨਾਮ ਲਿਖ ਦਿਓ। ਚਲੋ ਚਲੋ ਚਲੋ, ਗੁੱਡ, ਵੈਰੀ ਗੁੱਡ। ਲਿਖ ਦਿਓ, ਲਿਖ ਦਿਓ, ਲਿਖ ਦਿਓ, ਲਿਖ ਦਿਓ, ਫਟਾਫਟ ਲਿਖ ਦਿਓ, ਲਿਖ ਦਿਓ, ਲਿਖ ਦਿਓ, ਲਿਖ ਦਿਓ। ਲਓ ਮੈਂ ਮੇਰਾ ਨਾਮ ਲਿਖ ਕੇ ਦਿਖਾਵਾਂ। ਪਹਿਲਾਂ ਮੈਂ ਮੇਰਾ ਨਾਮ ਲਿਖਦਾ। ਇਹ ਲਓ, ਸੱਸੇ ਤੇ ਆਦਕ, ਤੱਤਾ ਪੱਪੇ ਨੂੰ ਕੰਨਾ ਲੱਲਾ, ਪਾਲ ਸਿੰਘ। ਲਓ ਹੁਣ ਤੁਸੀਂ ਆਪਣਾ ਨਾਮ ਲਿਖੋ, ਥੱਲੇ ਥੱਲੇ ਲਿਖ ਦਿਓ, ਇੱਥੇ ਲਿਖੋ ਤੁਹਾਡਾ ਨਾਮ ਕੀ ਆ। ਹਾਂ ਸ਼ਾਬਾਸ਼। ਨਹੀਂ ਤਾਂ ਤੁਸੀਂ ਮੇਰਾ ਨਾਮ ਹੀ ਲਿਖਤਾ, ਤੁਸੀਂ ਆਪਣਾ ਨਾਮ ਲਿਖੋ। ਪੰਜਾਬੀ ਲਿਖ ਲੈਂਦਾ ਜੀ ਵੀ, ਤੁਸੀਂ ਆਪਣਾ ਨਾਮ ਲਿਖੋ, ਆਪਣਾ ਆਪਣਾ ਤੁਹਾਡਾ ਆਪਣਾ ਨਾਮ ਲਿਖੋ ਉਰੇ। ਇਹਨੂੰ ਛੱਡ ਦਿਓ, ਆਪਣਾ ਨਾਮ ਲਿਖੋ ਹੁਣ ਉਰੇ ਲਿਖੋ, ਲਿਖੋ ਜੀ। ਹਾਂਜੀ ਸੰਗਤ ਜੀ, ਅਸੀਂ ਬਹੁਤ ਪੁੱਛਣ ਦੀ ਕੋਸ਼ਿਸ਼ ਕੀਤੀ ਜੀ। ਅਸੀਂ ਕਰੀਬ ਮੈਨੂੰ ਲੱਗਦਾ ਹੁਣ ਕਾਫੀ ਟਾਈਮ ਹੋ ਗਿਆ ਜੀ ਪੁੱਛਦਿਆਂ ਨੂੰ, ਪਰ ਕੁਝ ਵੀ ਇਹ ਵੀਰ ਨਹੀਂ ਬੋਲ ਰਹੇ ਜੀ, ਮਤਲਬ ਨਾ ਲਿਖ ਕੇ ਦੱਸ ਰਹੇ ਨੇ ਜੀ। ਉਹ ਪੰਜਾਬੀ ਲਿਖਦੇ ਨੇ। ਮੈਂ ਮੇਰਾ ਨਾਮ ਲਿਖਿਆ ਸੀ ਤਾਂ ਮੇਰੇ ਨਾਮ ਨੂੰ ਹੀ ਇਹਨਾਂ ਨੇ ਰਿਪੀਟ ਕਰਤਾ, ਉੱਦਾਂ ਹੀ ਪੰਜਾਬੀ ਦੇ ਵਿੱਚ ਲਿਖ ਦਿੱਤਾ। ਤੇ ਉਸ ਤੋਂ ਅੱਗੇ ਜੀ ਜਿਹੜਾ ਹੁਣ ਤੁਹਾਡੀ ਵੀਡੀਓ ਦੇ ਆਸਰੇ ਅਸੀਂ ਇਹਨਾਂ ਦਾ ਘਰ ਲੱਭਾਂਗੇ ਜੀ, ਤਾਂ ਜੋ ਇਹਨਾਂ ਦਾ ਘਰ ਆਪਾਂ ਨੂੰ ਮਿਲ ਜਾਵੇ, ਆਪਾਂ ਇਹਨਾਂ ਨੂੰ ਘਰੇ ਪਹੁੰਚਾ ਦਈਏ। ਆ ਫੜਿਓ, ਗੁਰੂ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਵਾਹਿਗੁਰੂ। ਅਸੀਂ ਹੁਣ ਇਹਨਾਂ ਨੂੰ ਚਾਲੇ ਪਾਉਂਦੇ ਆ ਜੀ ਅਸੀਂ, ਤੇ ਜੇ ਕੋਈ ਵੀ ਵੀਰ ਜਾਣਦਾ ਸਾਡੇ ਨੰਬਰਾਂ ਤੇ ਸੰਪਰਕ ਕਰਿਓ। ਸਾਡੇ ਨੰਬਰ ਹੈਗੇ ਨੇ, ਦੋ ਨੰਬਰ ਨੇ ਜੀ ਸਾਡੇ। ਕਾਲਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਜਾਂਦੀ ਆ, ਆਪ ਜੀ ਮਾਫੀ ਦੇ ਦਿਆ ਕਰੋ ਮੈਸੇਜ ਰਿਪਲਾਈ ਕਰਨ 'ਚ ਵੀ ਤੇ ਕਾਲਾਂ ਚੱਕਣ 'ਚ ਵੀ, ਕਿਉਂਕਿ ਜੀ ਸਾਡੇ ਤੇ ਜ਼ਿੰਮੇਵਾਰੀ ਵੱਡੀ ਪੈ ਗਈ ਜੀ, ਓਡੀ ਟੀਮ ਹੈ ਨਹੀਂ ਜੀ। ਫਿਰ ਵੀ ਦੋ ਤਿੰਨ ਮੁੰਡੇ ਰਲ ਕੇ ਸੇਵਾਦਾਰ ਕਾਲਾਂ ਚੱਕਦੇ ਨੇ ਜੀ, ਫਿਰ ਵੀ ਬਹੁਤ ਮਿਸ ਹੋ ਜਾਂਦੀਆਂ ਨੇ ਜੀ। ਸਾਡੇ ਦੋ ਨੰਬਰ ਨੇ ਜੀ, ਇੱਕ ਤਾਂ ਹੈਗਾ ਚੁਰਾਨਵੇਂ ਜ਼ੀਰੋ ਅੱਠ ਜ਼ੀਰੋ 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 ਪਚਾਸੀ, ਚੁਰਾਨਵੇਂ ਜ਼ੀਰੋ ਅੱਠ ਜ਼ੀਰੋ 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 ਪਚਾਸੀ, ਤੇ ਦੂਜਾ ਸਾਡਾ ਨੰਬਰ ਹੈਗਾ WhatsApp ਵਾਲਾ ਜੀ, ਜਿਹੜਾ ਪੁਰਾਣਾ ਨੰਬਰ ਆ ਜੀ, ਉਹ ਹੈਗਾ ਤਿਹੱਤਰ ਜ਼ੀਰੋ ਸੱਤ ਜ਼ੀਰੋ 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 ਪਚਾਸੀ, seven three zero seven double zero double zero eight five. ਇਹਦੇ ਤੇ WhatsApp ਵੀ ਹੈਗਾ, ਤੇ ਕੋਈ ਵੀ ਜਾਣਦੇ ਹੋ ਤਾਂ ਜਰੂਰ ਸਾਂਝੀ ਕਰਿਓ। ਧੰਨਵਾਦ ਤੁਹਾਡਾ। ਅਸੀਂ ਹੁਣ ਚਾਲੇ ਪਾਉਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਉਹ ਨਾ ਬਾਬਾ ਜੀ, ਉਹ ਨਾ ਬਾਬਾ ਜੀ, ਬਾਬਾ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਹੁਣ ਰੱਬ ਜਾਣੇ ਕੀ ਪ੍ਰੋਬਲਮ ਆ ਜੀ, ਇਹ ਹੁਣ ਉਸ ਖੁਦਾ ਪਰਮਾਤਮਾ ਨੂੰ ਪਤਾ। ਪਤਾ ਨਹੀਂ ਹੁਣ ਇਹ ਨੇੜੇ ਤੇੜੇ ਦੇ ਨੇ ਜਾਂ ਦੂਰ ਦੇ ਨੇ, ਉਸ ਪਰਮਾਤਮਾ ਨੂੰ ਪਤਾ। ਬਾਬਾ ਜੀ ਦੱਸ ਦਿਓ ਤੁਹਾਡਾ ਪਿੰਡ ਕਿਹੜਾ, ਦੱਸਿਓ ਬਾਬਾ ਜੀ, ਪਿੰਡ ਦੱਸੋ। ਹਾਂਜੀ ਹਾਂਜੀ ਬਾਬਾ ਜੀ, ਹਾਂਜੀ ਬੋਲੋ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ, ਇਹ ਨਾ ਜੀ ਜਵਾਕ ਸ਼੍ਰੀ ਭੈਣੀ ਸਾਹਿਬ ਤੋਂ ਆ, ਜਿਹਦੇ ਯੈਲੋ ਸ਼ਰਟ ਪਈ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਵਾਹਿਗੁਰੂ ਜੀ, ਤੇ ਇਹ ਨਾਮਧਾਰੀ ਪਰਿਵਾਰ ਤੋਂ ਨੇ, ਜਿਨ੍ਹਾਂ ਨੂੰ ਆਪਾਂ ਕੂਕੇ ਵੀ ਕਹਿ ਦਿੰਦੇ ਆ ਜੀ।
ਜੀ।
ਹਾਂਜੀ, ਇਹ ਮੇਰੇ ਪਿੰਡ ਦੇ ਨਾਲ ਹੀ ਪਿੰਡ ਆ ਉਹਨਾਂ ਦਾ, ਤੇ ਮੇਰਾ ਵੀ ਇੰਸਟਾਗ੍ਰਾਮ ਆ ਜੀ ਉਹਨਾਂ ਦੇ, ਮੈਂ ਉਹਨਾਂ ਦੀ ਪੋਸਟਾਂ ਪਾਉਂਦਾ ਰਹਿੰਦਾ ਸੀ ਤੇ ਮੈਂ ਤੁਹਾਨੂੰ ਵੀ ਫੋਲੋ ਕਰਦਾ ਵਾਂ।
ਅੱਛਾ ਜੀ। ਜੀ ਜੀ।
ਤੇ ਮੈਂ ਲਾਈਵ ਦੇਖਿਆ ਤੁਹਾਡਾ, ਮੈਂ ਮੈਂ ਬਹੁਤ ਜ਼ਿਆਦਾ ਤੁਹਾਡਾ ਧੰਨਵਾਦ ਆ, ਕਿਉਂਕਿ ਉਹ ਫੈਮਿਲੀ ਬਹੁਤ ਪਰੇਸ਼ਾਨ ਆ।
ਅੱਛਾ ਜੀ, ਕਦੋਂ ਦਾ ਲਾਪਤਾ ਜੀ ਇਹ ਮੁੰਡਾ?
ਤੇ ਹਾਂ, ਇਹ ਜੀ ਪੰਜ ਛੇ ਦਿਨ ਹੋ ਗਏ, ਇਹਦੇ ਉੱਤੇ ਲੱਖ ਰੁਪਇਆ ਇਨਾਮ ਵੀ ਰੱਖਿਆ ਹੋਇਆ ਸੀ ਉਹਨਾਂ ਨੇ, ਫੈਮਿਲੀ ਨੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ, ਤੇ ਵਾਹਿਗੁਰੂ ਜੀ ਤੁਹਾਡਾ,
ਬਾਬਾ ਜੀ, ਸਾਡੀ ਫੈਮਿਲੀ ਨਾਲ ਗੱਲ ਕਰਾ ਦਿਓ।
ਮੈਂ ਹੁਣੇ ਆ ਦੇਖੋ ਮੇਰੇ ਕੋਲ ਆ ਰਹੇ ਨੇ ਭੱਜੋ, ਬਹੁਤ ਖੁਸ਼ ਨੇ।
ਲੈ ਕਿਹੋ ਮਾੜਾ ਜਿਹਾ, ਜਲਦੀ ਸਾਡੇ ਨਾਲ ਗੱਲ ਕਰਾਓ ਜੀ।
ਤੇ ਵਾਹਿਗੁਰੂ ਜੀ ਤੁਹਾਡਾ ਬਹੁਤ ਧੰਨਵਾਦ ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਬਸ ਇੰਨੇ ਮੈਂ ਫੋਨ ਲਾਉਣਾ, ਪੰਜ ਦਸ ਮਿੰਟ ਤੱਕ ਫੋਨ ਲਾਉਣਾ ਤੁਹਾਨੂੰ ਜੀ।
ਨਹੀਂ, ਕੋਈ ਗੱਲ ਨਹੀਂ ਵੀਰੇ, ਲਿਆਓ ਜੀ, ਕਰਾਓ ਜੀ ਗੱਲ ਕਰਾਓ।
ਹਾਂ ਵੀਰੇ, ਬੈਕ ਕਾਲ ਕਰ ਲਈ ਤੁਹਾਨੂੰ, ਦਸ ਮਿੰਟ ਦੇ ਪਰਿਵਾਰ ਕੋਲ ਆ ਜਾਵੇ।
ਹਾਂ, ਪੰਜ ਦਸ ਮਿੰਟ, ਦਸ ਮਿੰਟ ਦਾ ਕਾਲ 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 ਕਰਦੇ ਹਾਂ।
ਅੱਛਾ, ਜੇ ਤਾਂ ਜ਼ਿਆਦਾ ਟਾਈਮ ਲੱਗੂ ਫਿਰ ਅਸੀਂ ਗੱਡੀ 'ਚ ਬਿਠਾ ਕੇ ਪਿੰਡ ਆ ਜਾਂਦੇ ਹਾਂ ਆਪਦੇ ਵੀਰੇ ਨੇ ਤੁਰ ਪਾਨੇ, ਸਾਡੇ ਵੀ ਸਫ਼ਰ ਬਹੁਤ ਆ। ਜੇ ਦੋ ਚਾਰ ਮਿੰਟ ਲੱਗਣਗੇ ਫਿਰ ਅਸੀਂ ਉਰੇ ਖੜੀ ਆ।
ਦਸ ਮਿੰਟ, ਸਿਰਫ ਦਸ ਮਿੰਟ
ਕਿੱਥੇ ਤੁਸੀਂ ਇੱਧਰ ਹੋਣਾ ਭਾਜੀ?
ਚਲੋ ਤੁਸੀਂ ਲਾਓ ਸਾਨੂੰ ਫੋਨ, ਲਾਓ ਦੁਬਾਰੇ, ਕੋਈ ਗੱਲ ਨਹੀਂ,
ਠੀਕ,
ਮੈਂ ਤੁਹਾਨੂੰ ਲਾਉਣਾ ਭਾਜੀ।
ਲਾਓ ਜੀ ਲਾਓ।
ਓਕੇ ਜੀ, ਓਕੇ।
ਓਏ ਹੋਏ, ਦੇਖੋ ਤੁਸੀਂ ਦਿਮਾਗ ਆਪਣਾ। ਓਏ ਇਹਦੀ ਆਪਾਂ ਨੂੰ ਪੋਸਟ ਆਈ ਵੀ ਆ, ਦੇਖੋ ਤੁਸੀਂ ਦਿਮਾਗ ਤੇ ਆਪਣੇ ਵਜਨ। ਇਹ ਜਿਹਦੇ ਆਪਾਂ ਨੂੰ ਪੋਸਟ ਆਈ ਵੀ ਆਪਣੇ ਫੋਨਾਂ 'ਚ ਆ, ਦੇਖ ਇੱਕ ਲੱਖ ਰੁਪਏ ਥੱਲੇ ਲਿਖ ਕੇ ਆਪਣੇ ਕੋਲ ਆਇਆ ਹੋਇਆ, ਇਹਦੇ ਫੋਨ ਦੇ ਵਿੱਚ ਹੋਊਗੀ। ਅਸਲ ਨਾਲ ਸੰਗਤ ਜੀ ਸਾਨੂੰ ਮੈਸੇਜ ਇੰਨੇ ਆਉਂਦੇ ਨੇ, ਮੈਂ ਤੁਹਾਨੂੰ ਸ਼ਾਇਦ ਦਿਖਾਉਣਾ ਲੱਭ ਕੇ, ਲਓ ਦੇਖਿਓ ਤੁਸੀਂ। ਇਹ ਜੀ ਸਾਨੂੰ ਪੋਸਟ ਆਈ ਵੀ ਹੈ ਜੀ, ਇੱਕ ਲੱਖ ਰੁਪਇਆ ਇਨਾਮ ਇਸ ਵੀਰ ਦੇ ਉੱਪਰ ਆ। ਮੈਂ ਤੁਹਾਨੂੰ ਦਿਖਾਉਣਾ, ਵਾਹਿਗੁਰੂ, ਕਿਉਂਕਿ ਸਾਨੂੰ ਮੈਸੇਜ ਕਾਲਾਂ ਹੀ ਇੰਨੀਆਂ ਆਉਂਦੀਆਂ ਨੇ ਜੀ ਵੀ ਅਸੀਂ ਵੀ ਉਲਝ ਜਾਂਦੇ ਹਾਂ ਜੀ, ਇੰਨੀਆਂ ਮੈਸੇਜ ਕਾਲਾਂ। ਅਸੀਂ ਇਸ ਚੀਜ਼ ਦਾ ਬੜਾ ਪੱਕਾ ਇੱਕ ਹੱਲ ਲੱਭਿਆ ਵਾ ਜੀ, ਅਸੀਂ ਵੈਬਸਾਈਟ ਬਣਾਈ ਆ ਜੀ, ਉਹਦੇ ਸਾਨੂੰ ਇਹ ਪ੍ਰੋਬਲਮ ਨਹੀਂ ਕਦੇ ਵੀ ਆਊ। ਅਸੀਂ ਉਹਦੇ ਤੇ ਕੰਮ ਕਰ ਰਹੇ ਹਾਂ ਕਾਫੀ ਵੱਡੀ ਮਾਤਰਾ ਦੇ ਵਿੱਚ, ਆਪ ਜੀ ਨੂੰ ਆਉਣ ਵਾਲੇ ਦੋ ਚਾਰ ਮਹੀਨਿਆਂ 'ਚ ਪਬਲਿਸ਼ ਕਰ ਦਾਂਗੇ। ਆਪ ਜੀ ਉਹਤੇ ਜੁੜ ਸਕਦੇ ਹੋ W W W dot ਆਪਣਾ ਫਰਜ਼ ਸੁਸਾਇਟੀ ਡੋਟ ਓ ਆਰ ਜੀ। ਅਸੀਂ ਉਹਦੇ ਤੇ ਲਾਪਤਾ ਬੰਦਿਆਂ ਦੀ ਡਿਟੇਲ ਪਾਵਾਂਗੇ। ਜਿਹੜੇ ਹੋਰ ਵੀ ਬੱਚੇ ਲਾਪਤਾ ਹੋਏ ਵੇ ਨੇ, ਸਾਡੇ ਨਾਲ ਸੰਪਰਕ ਕਰੋ ਜੀ। ਸਾਨੂੰ ਤੁਸੀਂ ਇੱਕ ਤਾਂ ਇਹਨਾਂ ਦੀ ਡੇਟ ਆਫ ਬਰਥ ਭੇਜਣੀ ਆ, ਇੱਕ ਲਾਪਤਾ ਹੋਈ ਡੇਟ ਭੇਜਣੀ ਆ, ਇੱਕ ਕੱਪੜੇ ਭੇਜਣੇ ਨੇ ਵੀ ਕਿਹੜੇ ਪਾਏ ਹੋਏ ਸੀ, ਇੱਕ ਬਾਡੀ ਦਾ ਕੋਈ ਨਿਸ਼ਾਨ ਭੇਜਣਾ, ਕਿਸੇ ਦੀ ਉਂਗਲੀ ਕੱਟੀ ਵੀ ਆ ਜਾਂ ਕਿਸੇ ਦੇ ਕੋਈ ਅੱਖ ਦੀ ਪ੍ਰੋਬਲਮ ਆ ਜਾਂ ਕੋਈ ਲੱਤ ਤੋਂ ਪ੍ਰੋਬਲਮ ਆ, ਉਹ ਨਿਸ਼ਾਨੀ ਭੇਜਣੀ ਆ, ਤੇ ਪਲੱਸ ਬੰਦੇ ਦੀ ਉਮਰ ਭੇਜਣੀ ਆ, ਮਾਂ ਬਾਪਾਂ ਦਾ ਨਾਮ, ਮੋਬਾਈਲ ਨੰਬਰ, ਇੱਕ ਕਲੀਅਰ ਫੋਟੋ। ਅਸੀਂ ਉਹ ਵੈਬਸਾਈਟ ਤੇ ਇੱਕ ਬਹੁਤ ਵੱਡਾ ਇੱਕ ਸਿਸਟਮ ਤਿਆਰ ਕਰ ਰਹੇ ਹਾਂ ਜੀ। ਗੁਰੂ ਸਾਹਿਬ ਕਿਰਪਾ ਕਰਨਗੇ, ਅਸੀਂ ਤੁਹਾਡੇ ਸਾਹਮਣੇ ਬੜੀ ਜਲਦੀ ਲੈ ਕੇ ਆਵਾਂਗੇ। ਸਾਡਾ ਪੰਜਾਬ ਉਸ ਵੈਬਸਾਈਟ ਨੂੰ ਵਰਤੂਗਾ, ਗੁਰੂ ਮਹਾਰਾਜ ਕਿਰਪਾ ਕਰਨਗੇ ਜੀ। ਤੇ ਬੜੀ ਖੁਸ਼ੀ ਹੋਈ ਤੁਹਾਡੇ ਵੀਡੀਓ ਸ਼ੇਅਰ ਕਰਨ ਦੇ ਨਾਲ ਨਾਲ। ਤੁਸੀਂ ਇਹ ਤਾਂ ਸ਼ਾਇਦ ਵੀਡੀਓ YouTube ਤੇ ਦੇਖਦੇ ਹੋਵੋਗੇ, ਪਰ ਇਹ ਵੀਡੀਓ ਲਾਈਵ ਅਸੀਂ ਹੁਣੇ ਕੀਤੀ ਹੈ ਤੇ ਹੁਣ ਇਸ ਵੀਰ ਦਾ ਪਰਿਵਾਰ ਲੱਭ ਗਿਆ। ਪੰਜ ਦਿਨ ਤੋਂ ਇਹ ਵੀਰ ਲਾਪਤਾ ਤੇ ਇੱਕ ਲੱਖ ਰੁਪਏ ਦੇ ਤੇ ਇਨਾਮ ਰੱਖਿਆ ਗਿਆ ਜੀ। ਬਾਕੀ ਅਸੀਂ ਦੁਬਾਰਾ ਸਾਂਝੀ ਕਰਦੇ ਹਾਂ, ਜਿਹੜਾ ਦੁਬਾਰਾ ਤੋਂ ਲਾਈਵ ਹੋ ਕੇ ਸੰਗਤ ਦਾ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ, ਧੰਨਵਾਦ ਇਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਹੁਣ ਚਾਲੇ ਪਾਉਣੇ ਆ ਜੀ ਲਚਕਾਣੀ ਪਿੰਡ ਨੂੰ ਜੀ, ਤੇ ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਨੂੰ ਖੁਸ਼ਖਬਰੀ ਤਾਂ ਮਿਲੇ ਗਈ ਤੇ ਇਸ ਵੀਰ ਦਾ ਪਰਿਵਾਰ ਮਿਲ ਗਿਆ ਜੀ। ਤੇ ਇਹ ਬੜੇ ਗੁਰਸਿੱਖ ਪਰਿਵਾਰ ਚੋਂ ਪੰਜ ਛੇ ਦਿਨ ਤੋਂ ਲਾਪਤਾ ਵੀਰ ਤੇ ਇਹਦੀ ਫੈਮਿਲੀ ਪਰੇਸ਼ਾਨ ਆ, ਹੁਣ ਬੜੀ ਜਲਦੀ ਉਹਨਾਂ ਨਾਲ ਆਪਣਾ ਮੇਲ ਹੋ ਜਾਊਗਾ। ਅਸੀਂ ਦੁਬਾਰਾ ਤੋਂ ਆਜੋ ਖਾਲਸਾ ਜੀ। ਦੇਖ ਲਓ, ਤੁਸੀਂ ਸਾਨੂੰ ਨਾਮ ਨਹੀਂ ਦੱਸਿਆ ਇੰਨੇ ਟਾਈਮ ਦਾ, ਅਸੀਂ ਤੁਹਾਡਾ ਦੇਖ ਲਓ ਨਾਮ ਪਤਾ ਕਰ ਲਾਂਗੇ, ਪਿੰਡ ਵੀ ਪਤਾ ਕਰ ਲਿਆ। ਬਾਬਾ ਜੀ, ਹੋ ਬਾਬਾ ਜੀ, ਚਲੋ ਗੁਰੂ ਸਾਹਿਬ ਕਰੇ। ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਧੰਨਵਾਦ ਕਰਦਾ ਜੀ।
ਤੁਹਾਡੇ ਬੱਚਿਆਂ ਨੇ ਚੰਗਾ ਕੰਮ ਕੀਤਾ ਜੀ। ਹੁਣ ਤੁਹਾਡਾ ਵੀ ਧੰਨਵਾਦ ਵੀਰੇ, ਤੁਸੀਂ ਉਰੇ ਸਾਥ ਦਿੱਤਾ ਸਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਵੀਰੇ, ਤੁਸੀਂ ਇਸ ਵੀਰ ਦੀ ਇਤਲਾਹ ਦਿੱਤੀ, ਧੰਨਵਾਦ ਵੀਰੇ। ਆਜੋ ਬਾਬਾ ਜੀ, ਆਓ ਬਾਬਾ ਜੀ ਚੱਲੀਏ, ਆਜੋ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਖੁਸ਼ਖਬਰੀ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਵੀਰ ਨੇ ਜੀ, ਇਹਨਾਂ ਦਾ ਨਾਮ ਸੰਤਾ ਸਿੰਘ ਆ ਜੀ। ਇਹ ਵੀਰ ਪਿਛਲੇ ਕਈ ਦਿਨਾਂ ਤੋਂ ਲਾਪਤਾ ਨੇ ਤੇ ਫੈਮਿਲੀ ਬਹੁਤ ਜ਼ਿਆਦਾ ਪਰੇਸ਼ਾਨ ਆ। ਨਾਮਧਾਰੀ ਪਰਿਵਾਰ ਦੇ ਨਾਲ ਸੰਬੰਧਿਤ ਨੇ, ਭੈਣੀ ਸਾਹਿਬ ਏਰੀਏ ਦੇ, ਔਰ ਇਹ ਬੱਚੇ ਨੂੰ ਪਰਿਵਾਰ ਬਹੁਤ ਸਮੇਂ ਤੋਂ ਲੱਭ ਰਿਹਾ। ਇਹ ਘਰ ਤੋਂ ਮੋਟਰਸਾਈਕਲ ਲੈ ਕੇ ਨਿਕਲੇ ਸੀ, ਪਰ ਮੋਟਰਸਾਈਕਲ ਤਾਂ ਨਹੀਂ ਉੱਥੇ ਮਿਲਿਆ ਸਾਨੂੰ, ਕਿਤੇ ਗਲੈਮਰ ਮੋਟਰਸਾਈਕਲ ਦੱਸਿਆ ਜੀ। ਤੇ ਚਲੋ ਖੁਸ਼ੀ ਆ ਵੀ ਇਹ ਅੱਜ ਘਰ ਜਾਣਗੇ ਜੀ। ਤੇ ਇਸ ਟਾਈਮ ਅਸੀਂ ਲਚਕਾਣੀ ਪਿੰਡ 'ਚ ਪਹੁੰਚ ਚੁੱਕੇ ਹਾਂ ਜੀ। ਇਹ ਸਾਡਾ ਮੰਦਿਰ ਆ, ਸਾਡਾ ਗੁਰੂ ਘਰ ਆ, ਸਾਡੇ ਲਈ ਸਵਰਗ ਆ। ਗੁਰੂ ਨਾਨਕ ਦਾ ਦਰ ਪਿੰਡ ਲਚਕਾਣੀ ਆ ਜੀ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਜੀ। ਇੱਥੇ ਇਸ ਟਾਈਮ ਕਈ ਰੂਹਾਂ ਇਸ ਟਾਈਮ ਸੁੱਤੀਆਂ ਪਈਆਂ ਨੇ ਜੀ। ਤੁਹਾਡੀ ਕਿਰਪਾ ਦੇ ਨਾਲ, ਤੁਹਾਡੀਆਂ ਦੁਆਵਾਂ ਦੇ ਨਾਲ ਜਿਹੜੇ ਰੁਲਦੇ ਫਿਰਦੇ ਸੀਗੇ ਵੀਰ, ਉਹ ਅੱਜ ਇੱਥੇ ਅੰਦਰ ਰੈਸਟ ਕਰ ਰਹੇ ਨੇ। ਤੁਹਾਡਾ ਤਹਿ ਦਿਲੋਂ ਧੰਨਵਾਦ। ਤੁਹਾਡੀ ਭੇਜੀ ਵੀ ਇੱਕ ਇੱਕ ਇੱਟ ਦੇ ਉੱਪਰ ਅਸੀਂ ਖੜੇ ਹਾਂ। ਤੁਹਾਡਾ ਭੇਜਿਆ ਵਾ ਇੱਕ ਇੱਕ ਚੀਜ਼ ਅੱਜ ਆਨੰਦ ਲੈ ਰਹੇ ਨੇ ਸਾਰੇ। ਐਂਬੂਲੈਂਸ ਖੜੀ ਹੈ ਜੀ ਅੰਦਰ, ਉੱਪਰ ਬਿਲਡਿੰਗ ਦਾ ਕੰਮ ਚੱਲ ਰਿਹਾ ਜੀ, ਵੱਡੀ ਬਿਲਡਿੰਗ ਬਣਾਈ ਜਾ ਰਹੀ ਆ। ਅਸੀਂ ਉਹਦੇ ਲਈ ਬਹੁਤ ਬੇਨਤੀ ਕਰਦੇ ਹਾਂ ਸੰਗਤ ਨੂੰ, ਸਾਨੂੰ ਇਸੇ ਹਫਤੇ 'ਚ ਸਰੀਆ ਚਾਹੀਦਾ ਜੀ। ਜ਼ਰੂਰ ਭੈਣ ਭਰਾ ਥੋੜ੍ਹੇ ਜਿਹਾ ਥੋੜ੍ਹਾ ਬਹੁਤ ਜੋ ਬਹੁਤਾ ਸਪੋਰਟ ਕਰਕੇ ਤਾਂ ਜੋ ਆਪਾਂ ਨੂੰ ਵੱਡਾ ਲੈਂਟਰ ਪੈ ਸਕੇ। ਮੈਨੂੰ ਲੱਗਦਾ ਜੀ ਉਹ ਦਸ ਤੋਂ ਪੰਦਰਾਂ ਲੱਖ ਰੁਪਏ ਦਾ ਸਰੀਆ ਜੀ, ਤੇ ਜਿਹੜਾ ਸਿਰੇ ਆਪਣਾ ਹਾਲ ਚੜ੍ਹ ਜਾਵੇ। ਆਪਾਂ ਤਿੰਨ ਫਲੋਰ ਬਣਾਉਣੇ ਨੇ ਜੀ। ਉਸ ਤੋਂ ਬਾਅਦ ਅੱਗੇ ਇੱਟਾਂ, ਰੇਤਾ, ਬਜਰੀ, ਸੀਮਿੰਟ, ਬਹੁਤ ਚੀਜ਼ਾਂ ਦੀ ਲੋੜ ਆ। ਆਪ ਜੀ ਜ਼ਰੂਰ ਸਪੋਰਟ ਕਰਿਓ ਤੇ ਧੰਨਵਾਦ ਆਪ ਜੀ ਦਾ। ਇਹ ਵੀਰ ਸੰਤਾ ਸਿੰਘ ਜੀ ਨੇ, ਇਹਨਾਂ ਦਾ ਘਰ ਮਿਲ ਗਿਆ ਜੀ ਇਹ, ਔਰ ਇਹਨਾਂ ਦੀ ਫੈਮਿਲੀ ਹੁਣੇ ਜਦੋਂ ਅਸੀਂ ਵੀਡੀਓ ਸਾਂਝੀ ਕੀਤੀ ਤਾਂ ਦੋ ਮਿੰਟਾਂ 'ਚ ਇਹ ਘਰ ਮਿਲ ਗਿਆ ਜੀ। ਅਸੀਂ ਸਿਰਫ ਉੱਥੋਂ ਮੋਹਾਲੀ ਤੋਂ ਚੱਲ ਕੇ ਉਰੇ ਤੱਕ ਪਹੁੰਚੇ ਹਾਂ ਤੇ ਉਹਨਾਂ ਦੀ ਫੈਮਿਲੀ ਵੀ ਇਹਨਾਂ ਦੀ ਬੜੀ ਪ੍ਰਸ਼ਾਂਤੀ, ਬੜੇ ਖੁਸ਼ ਹੋਏ, ਉਹ ਇੱਥੇ ਆਉਣ ਲੱਗੇ ਨੇ। ਦੋ ਮਿੰਟਾਂ ਬਾਅਦ ਹੀ ਅਸੀਂ ਆਪ ਜੀ ਨੂੰ ਫੈਮਿਲੀ ਨੂੰ ਮਿਲਾਉਣ ਲੱਗੇ ਹਾਂ। ਤੇ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ ਹੋ, ਤੁਹਾਡੇ ਕਰਕੇ ਅੱਜ ਇਦਾਂ ਦੀਆਂ ਰੂਹਾਂ ਆਪਣੇ ਪਰਿਵਾਰਾਂ ਨੂੰ ਮਿਲ ਰਹੀਆਂ ਨੇ। ਤੁਹਾਡਾ ਤਹਿ ਦਿਲੋਂ ਧੰਨਵਾਦ ਜੀ, ਸ਼ੁਕਰਾਨਾ। ਤੁਸੀਂ ਆਉਂਦੇ ਜਾਂਦੇ ਇਸ ਘਰ 'ਚ ਜ਼ਰੂਰ ਆਇਆ ਕਰੋ। ਇੱਥੇ ਸਾਨੂੰ ਤੁਹਾਡੀਆਂ ਦੁਆਵਾਂ ਦੀ, ਸਪੋਰਟ ਦੀ ਬਹੁਤ ਲੋੜ ਆ। ਜਿੱਦਾਂ ਆਪ ਜੀ ਨੂੰ ਪਤਾ, ਇੱਥੇ ਤੁਹਾਡੀ ਸਪੋਰਟ ਨਾਲ ਇਹ ਘਰ ਚੱਲਦੇ ਹੁੰਦੇ ਨੇ। ਕਿੰਨੇ ਮਰੀਜ਼ ਨੇ ਜਿਨ੍ਹਾਂ ਦੀ ਮੈਡੀਸਨ ਚੱਲ ਰਹੀ ਆ, ਕਿੰਨਾ ਕੁਛ ਹੈ ਜੀ। ਤੇ ਖੁਸ਼ੀ ਆ ਸਾਨੂੰ ਤਾਂ ਬੜਾ ਬੜੀ ਪ੍ਰਾਊਡ ਫੀਲ ਹੋ ਰਿਹਾ, ਬੜਾ ਮਨ ਨੂੰ ਸ਼ਾਂਤੀ ਮਿਲੀ ਵੀ ਜਦੋਂ ਸਾਨੂੰ ਇਹਨਾਂ ਦੀ ਇਤਲਾਹ ਆਈ ਸੀ ਤਾਂ ਅਸੀਂ ਮੈਨੂੰ ਲੱਗਦਾ ਘੰਟੇ ਕੁ ਦੇ ਵਿੱਚ ਤੁਰ ਪਏ ਸੀਗੇ ਲੈਣ ਲਈ ਇਹਨਾਂ ਨੂੰ। ਤਾਂ ਉਸ ਤੋਂ ਬਾਅਦ ਤੁਹਾਡੇ ਸਾਹਮਣੇ ਤੁਸੀਂ ਲਾਈਵ ਵੀਡੀਓ ਦੇਖੀਆਂ ਨੇ ਜੀ। ਧੰਨਵਾਦ ਤੁਹਾਡਾ। ਹੁਣ ਅਸੀਂ ਤੁਸੀਂ ਪਰਿਵਾਰ ਨੂੰ ਮਿਲਣਾ ਜੀ, ਦੋ ਮਿੰਟ ਬਾਅਦ ਤੁਹਾਨੂੰ ਪਰਿਵਾਰ ਦੇ ਦਰਸ਼ਨ ਕਰਾਉਣ ਲੱਗੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਜੀ,
ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਪ੍ਰਮਾਤਮਾ ਦਾ ਧੰਨਵਾਦ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦਾ ਧੰਨਵਾਦ ਜੀ। ਬਹੁਤ ਸਾਰਾ ਪਿਆਰ ਬਾਬਾ।
ਬਹੁਤ ਬਹੁਤ ਧੰਨਵਾਦ।
ਉਹ ਨਾ ਬਾਬਾ ਜੀ, ਨਾ ਨਾ ਬਾਬਾ ਜੀ, ਤੁਸੀਂ ਸਾਡੇ ਸਤਿਕਾਰਯੋਗ ਹੋ, ਸਾਡੇ ਭਰਾ ਹੋ ਤੁਸੀਂ। ਆਓ ਤੁਸੀਂ ਪਹਿਲਾਂ ਪਰਿਵਾਰ।
ਸੰਤਾ ਸਿੰਘ ਜੀ,
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਪੰਜ ਦਿਨ ਹੋ ਗਏ ਨਾ ਜੀ, ਪੰਜ ਦਿਨ ਹੋ ਗਏ ਨੇ ਜੀ।
ਦਸ ਤਰੀਕ ਨੂੰ ਆਈ ਸੀ ਮੈਨੂੰ।
ਜੀ ਬੜੀ ਹੈ ਜੀ, ਦਸ ਤਰੀਕ ਦਾ ਜੀ।
ਦਸ ਤਰੀਕ ਨੂੰ ਸ਼ਾਮ,
ਬੜੀ ਖੁਸ਼ੀ ਹੋਈ ਜੀ।
ਦਸ ਤਰੀਕ ਨੂੰ ਫੋਟੋ ਆਈ ਸੀਗੀ ਜੀ।
ਵਾਹਿਗੁਰੂ
ਉਹ ਜੀ ਮੈਨੂੰ ਉਹਨਾਂ ਨਾਲ ਹੀ ਸੀਗਾ।
ਵਾਹਿਗੁਰੂ ਵਾਹਿਗੁਰੂ। ਸੰਤਾ ਸਿੰਘ ਜੀ
ਬਹੁਤ ਪਰੇਸ਼ਾਨ ਸੀਗਾ ਘਰ ਦੇ, ਬਹੁਤ ਪਰੇਸ਼ਾਨ ਸੀਗਾ ਘਰ ਦੇ, ਬਹੁਤ ਬਹੁਤ ਜ਼ਿਆਦਾ ਪ੍ਰੋਬਲਮ।
ਹੈ ਜੀ। ਅੱਛਾ ਜੀ, ਪਰਿਵਾਰ। ਅੱਛਾ ਜੀ, ਅੱਛਾ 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 ਜੀ।
ਮੇਲਾ ਚੱਲਦਾ ਪਿਆ ਸੀ, ਪਤਾ ਪਿਆ।
ਇਹਨਾਂ ਨੂੰ ਬ- ਅਸੀਂ ਬੁਲਾਉਣ ਦੀ ਬਹੁਤ ਕੋਸ਼ਿਸ਼ ਕੀਤੀ ਜੀ। ਬਾਬਾ ਜੀ, ਇਹ ਮਤਲਬ ਕਿਵੇਂ ਲਾਪਤਾ ਕਿਵੇਂ ਹੋ ਗਏ ਜੀ? ਆਪ ਜੀ ਕੀ ਲੱਗੇ ਜੀ?
ਮੇਰੇ ਪਿ- ਮੇਰੇ ਬੇਟਾ ਜੀ ਮੇਰੇ।
ਤੁਹਾ ਤੁਸੀਂ ਪਿਤਾ ਜੀ ਲੱਗੇ ਜੀ। ਆਪ ਜੀ ਜੀ ਭਰਾ ਜੀ।
ਮੈਂ ਭਰਾ ਜੀ ਇਹਦਾ।
ਤੁਸੀਂ ਜੀ? ਮਾਸੜ ਜੀ। ਠੀਕ ਹੈ, ਤੁਸੀਂ ਤਾਂ ਫਿਰ ਮਤਲਬ ਇਦਾਂ ਹੀ ਆ ਗਏ ਹਨਾ ਜੀ, ਬਿਨਾਂ ਦਸਤਾਰ ਸਜਾਈ ਜਦੋਂ ਪਤਾ ਲੱਗਿਆ। ਅਸਲ ਨਾਲ ਜੀ ਸਾਨੂੰ ਇਹ ਅ, ਜਦੋਂ ਅਸੀਂ ਉਰੋਂ ਤੁਰੇ ਹਾਂ ਜੀ, ਅ, ਮੈਨੂੰ ਲੱਗਦਾ ਅਸੀਂ ਕਿੰਨੇ ਕੁ ਵਜੇ ਤੁਰੇ ਹਾਂ ਜੀ ਆਪਾਂ? ਅੱਠ ਕੁ ਵਜੇ, ਸੱਤ ਕੁ ਵਜੇ ਤੁਰੇ ਹਾਂ, ਸਾਢੇ ਕੁ ਸੱਤ, ਅੱਠ ਕੁ ਵਜੇ ਜੀ।
ਅੱਛਾ ਅੱਛਾ ਜੀ,
ਸਾਨੂੰ ਅੱਧਾ ਕੁ ਘੰਟਾ ਕੁ ਪਹਿਲਾਂ, ਘੰਟਾ ਕੁ ਇਨਫੋਰਮੇਸ਼ਨ ਇਹਨਾਂ ਦੀ ਮਿਲੀ ਸੀ ਜੀ।
ਅੱਛਾ।
ਅੱਛਾ ਜੀ, ਉੱਥੋਂ।
ਤੇ ਹਾਂ ਵੀ ਮਤਲਬ ਭਾਈ ਉਰੇ ਮੁੰਡਾ ਫਿਰਦਾ। ਇਹਨਾਂ ਦੀ ਸਾਨੂੰ ਫੋਟੋ ਪਹਿਲਾਂ ਵੀ ਆਈ ਵੀ ਇੱਕ, ਪਰ ਸਾਨੂੰ ਅਸਲ 'ਚ ਜਿਹੜੇ ਇਨਸਾਨ ਨੇ ਰੋਕਿਆ ਇਹਨਾਂ ਨੂੰ, ਕਿਉਂਕਿ ਕਈ ਵਾਰੀ ਰੁਕਦਾ ਨਹੀਂ ਹੁੰਦਾ ਇਨਸਾਨ।
ਅੱਛਾ ਜੀ।
ਫਿਰ ਅਸੀਂ ਫਿਰ ਘੰਟੇ ਕੁ ਬਾਅਦ ਤਾਂ ਤੁਰ ਪਏ ਤੇ ਮੈਂ ਕਿਹਾ ਵੀ ਆਪਾਂ ਗੁਰਸਿੱਖ ਬੰਦਾ ਵੀ ਫਟਾਫਟ ਲੈ ਕੇ ਆਈਏ ਪਹਿਲਾਂ, ਫੈਮਿਲੀ ਫਿਰ ਦੇਖਾਂਗੇ।
ਹਾਂਜੀ
ਫਿਰ ਅਸੀਂ ਉੱਥੇ ਖੜ ਕੇ ਲਾਈਵ ਕੀਤਾ ਸੀ ਜੀ।
ਹਾਂਜੀ।
ਇਹ ਬੋਲਦੇ ਨਹੀਂ ਜੀ, ਆਪਣਾ ਕੁਝ ਦੱਸਦੇ ਨਹੀਂ।
ਥੋੜਾ ਘੱਟ ਬੋਲਦੇ ਨੇ ਜੀ, ਥੋੜਾ ਥੋੜਾ ਮੈਂਟਲੀ ਡਿਸਟਰਬ ਨੇ।
ਅੱਛਾ ਜੀ। ਇਹ ਘਰੋਂ ਕੀ ਕਹਿ ਕੇ ਨਿਕਲੇ ਸੀਗੇ ਜੀ?
ਨਹੀਂ, ਕੁਝ ਵੀ ਨਹੀਂ ਜੀ। ਆਹ ਦੇਖੋ, ਮੈਂ ਤੁਹਾਨੂੰ ਵੀਡੀਓ ਦਿਖਾਉਣਾ ਜੀ, ਕੁਝ ਵੀ ਨਹੀਂ ਕਿਹਾ ਜੀ।
ਅੱਛਾ ਅੱਛਾ ਜੀ, ਅੱਛਾ ਜੀ,
ਨਹੀਂ, ਉਹ ਦੂਜੇ ਫੋਨ ਵਿੱਚ ਹੈ।
ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਹਾਂ, ਕੁਝ ਵੀ ਨਹੀਂ ਕਿਹਾ, ਘਰੋਂ ਨਿਕਲੇ ਨੇ, ਆਰਾਮ ਨਾਲ ਮੋਟਰਸਾਈਕਲ ਸਟਾਰਟ ਕੀਤਾ ਤੇ ਆ ਗਏ ਨੇ।
ਜੀ ਜੀ
ਅਸੀਂ ਪਿੱਛੇ ਜਦੋਂ ਮੈਨੂੰ ਨੌ ਵਜੇ ਰਾਤੀ ਪਤਾ ਲੱਗਿਆ ਤੇ ਅਸੀਂ ਮੈਂ ਵੀ ਉੱਤੇ ਆਪਣੇ ਕੈਮਰੇ ਤੇ ਦੇਖਿਆ ਤੇ ਘਰੋਂ ਗਿਆ।
ਜੀ ਹਾਂਜੀ ਜੀ
ਫਿਰ ਦੂਜੇ ਦਿਨ ਸਾਨੂੰ ਅਸੀਂ ਲੱਭਦੇ ਰਹੇ, ਰਾਤੀ ਦੇ ਇੱਕ ਵਜੇ ਤੱਕ ਲੱਭਦੇ ਰਹੇ ਇਹਨਾਂ ਨੂੰ, ਨਹੀਂ ਲੱਭੇ।
ਜੀ
ਫਿਰ ਦੂਜੇ ਦਿਨ ਕੈਮਰੇ ਦੇਖੇ ਕਿੱਧਰ ਕਿੱਧਰ ਗਿਆ ਜੀ।
ਜੀ।
ਆਹ ਤਿੰਨ ਦਿਨ ਹੋ ਗਏ ਅਸੀਂ ਕੈਮਰੇ ਹੀ ਲੱਭ ਲਾ। ਅੱਜ ਵੀ ਅਸੀਂ ਅਹ,
ਅੱਜ ਵੀ ਅਸੀਂ ਨਾ ਉੱਥੇ ਤੱਕ ਸਮਰਾਲੇ ਤੋਂ ਅੱਗੇ ਉੱਥੇ ਤੱਕ ਪਹੁੰਚੇ ਸੀਗੇ ਤੇ ਕੈਮਰਿਆਂ ਵਿੱਚ ਇਹ ਆਉਂਦਾ ਪਿਆ ਲਾਈਵ ਵੀ ਕੈਮਰਿਆਂ ਵਿੱਚ ਜਿੱਥੋਂ ਜਿੱਥੋਂ ਲੰਘਿਆ ਆ, ਤੇ ਅਸੀਂ ਇਹਨੂੰ ਵੇਖਦੇ ਪਏ ਸੀ।
ਅੱਛਾ ਜੀ। ਜੀ ਜੀ
ਕਰ ਇੱਥੇ ਹੈ ਚੰਡੀਗੜ੍ਹ ਰੋਡ ਤੇ ਹੀ ਆ।
ਜੀ ਬਿਲਕੁਲ।
ਤੇ ਅੱਜ ਵੀ ਅਸੀਂ ਨਾ ਖਮਾਣੋ ਦੇ ਲਾਗੇ ਤੋਂ ਥੋੜਾ ਜਿਹਾ ਪਿੱਛੇ ਸੀ ਖਮਾਣੋ ਤੋਂ, ਤੇ ਉੱਥੇ ਪੁਲਿਸ ਸਟੇਸ਼ਨ ਸੀਗਾ, ਉਹਦੇ ਵਿੱਚ ਬਹਿ ਕੇ ਵੀ ਅਸੀਂ ਨਾ ਇੱਕ ਘੰਟਾ ਹੁਣ ਵੇਖ ਕੇ ਹੁਣ ਜੇ ਘਰੇ ਜਾ ਕੇ ਬੈਠੇ ਸੀਗੇ, ਤੇ ਆ ਭਾਜੀ ਦਾ ਸਾਨੂੰ ਫਿਰ ਇਹ ਇਹਨਾਂ ਦਾ ਫਿਰ
ਜੀ ਜੀ ਜੀ। ਹਾਂਜੀ।
ਹਾਂ,
ਅਭੀ ਵੀਰ,
ਅੱਛਾ ਅੱਛਾ, ਤੁਸੀਂ ਫਿਰ ਇਹਨਾਂ ਨੂੰ ਫੋਨ ਲਾਇਆ ਜੀ?
ਫੋਨ ਆ ਗਿਆ ਵੀ ਵੀਰ ਦਾ।
ਹਾਂ, ਇਹਨਾਂ ਨੇ ਮੈਨੂੰ ਫੋਨ ਆਇਆ ਵੀ ਵੀਰਾ ਇਹ ਭੈਣੀ ਤੋਂ ਵੀਰ ਜੀ।
ਅੱਛਾ, ਕਿਹੜਾ ਪਿੰਡ ਜੀ?
ਮੇਰਾ ਕੋਟ ਗੰਗੂਰਾ। ਕੋਟ ਗੰਗੂਰਾ ਹੈ ਪਿੰਡ ਹੈ।
ਕੋਟ ਕਿਹੜਾ?
ਅੰਗੂਰਾ ਅੰਗੂਰਾ ਭੈਣੀ
ਕੋਟ ਕੋਟ ਗੰਗੂਰਾ
ਅੱਛਾ
ਸਾਹਿਬ ਦੇ ਨਾਲ ਹੀ
ਭੈਣੀ ਸਾਹਿਬ ਦੇ ਨਾਲ ਹੀ ਪਿੰਡ ਆ।
ਅੱਛਾ, ਠੀਕ ਹੈ, ਠੀਕ ਹੈ।
ਇਹਨਾਂ
ਭੈਣੀ ਸਾਹਿਬ ਦੇ ਨਾਲ।
ਅੱਛਾ ਅੱਛਾ, ਠੀਕ ਹੈ।
ਦਾ ਫੋਨ ਵੀ ਮੈਨੂੰ ਆ ਗਿਆ, ਕਹਿੰਦੇ ਵੀਰ ਜੀ ਨੂੰ ਫੋਨ।
ਤੁਸੀਂ ਸਾਨੂੰ ਹਨਾ ਅੰਤਰ ਬਾਈ ਉਹਨਾਂ ਨਾਲ ਜੁੜੇ ਹੋਏ ਨੇ ਜੀ ਪਹਿਲਾਂ ਤੋਂ ਹੀ। ਅਸੀਂ ਉਹਦੇ ਪ੍ਰੋਗਰਾਮ ਤੇ ਵੀ ਗਏ ਸੀ ਤੁਹਾਡੇ ਹਨਾ ਜੀ ਉੱਥੇ। ਹਾਂਜੀ ਹਾਂਜੀ। ਚਲੋ ਖੁਸ਼ੀ ਹੋਈ ਸਾਨੂੰ ਤਾਂ ਜੀ,
ਸ਼ੁਕਰੀਆ ਤੁਹਾਡਾ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਅਸੀਂ ਤਾਂ ਤੁਹਾਡਾ ਦੇਣ ਨਹੀਂ ਦੇ ਸਕਦੇ।
ਮਤਲਬ ਸਾਡੀ ਮਿਹਨਤ ਪੱਲੇ ਪੈ ਗਈ ਜੀ। ਨਹੀਂ ਨਹੀਂ ਜੀ, ਉਹ ਪ- ਸੱਚੇ ਪਾਤਸ਼ਾਹ ਵਾਹਿਗੁਰੂ ਉੱਪਰ ਪ੍ਰਮਾਤਮਾ ਉਹ ਰੂਹ ਬੈਠੀ ਹੈ ਕੋਈ ਜਿਹੜੀ ਆਪਾਂ ਤੋਂ ਕਾਰਜ ਕਰਾ ਰਹੇ ਨੇ, ਮਹਾਰਾਜ ਦੀ ਹਜ਼ੂਰੀ 'ਚ ਹੋ ਰਿਹਾ ਜੀ ਇਹ ਤਾਂ ਜੀ, ਸਾਨੂੰ ਨਹੀਂ ਪਤਾ ਲੱਗ ਰਿਹਾ ਜੀ ਕੋਈ।
ਇਹ ਤੁਹਾਨੂੰ ਮਿਲਿਆ ਕਿੱਥੇ ਕਰਕੇ ਜੀ?
ਇਹ ਸਾਨੂੰ ਨਾ ਜੀ ਜਦੋਂ ਤੁਸੀਂ ਮੋਹਾਲੀ ਤੋਂ ਏਅਰਪੋਰਟ ਰੋਡ ਆ ਜਾਂਦਾ, ਇੱਕ ਤਾਂ ਵਗ ਜਾਂਦਾ ਜੀ ਡੇਰਾ ਬੱਸੀ ਨੂੰ ਜੀ।
ਜੀ, ਚੱਪੜ ਚਿੜੀ ਤੋਂ, ਚੱਪੜ ਚਿੜੀ ਤੋਂ ਕਿੰਨੀ ਦੂਰ ਸੀ?
ਚੱਪੜ ਚਿੜੀ ਤੋਂ ਮੰਨ ਲਓ ਤੁਸੀਂ ਮੇਰੇ ਹਿਸਾਬ 'ਚ ਹੋਊ ਪੰਜ ਸੱਤ ਦਸ ਕਿਲੋਮੀਟਰ ਤਾਂ ਹੋਊਗਾ ਜੀ, ਦਸ ਕੁ ਤਾਂ ਪੱਕਾ ਹੋਊਗਾ ਜੀ।
ਏਅਰਪੋਰਟ ਦੇ ਨੇੜੇ
ਜਿਹੜਾ ਏਅਰਪੋਰਟ ਰੋਡ ਆ ਜੀ, ਜਦੋਂ ਆਪਾਂ ਮੋਹਾਲੀ ਤੋਂ ਇੱਧਰ ਨੂੰ ਚੀਰਕ ਜੀਰਕਪੁਰ ਤੋਂ ਰਾਜਪੁਰ ਵਾਲੇ ਰੋਡ ਦੇ ਉੱਪਰ ਆ ਜਿਹੜਾ ਟੋਲ ਟੈਕਸ ਆ ਜੀ,
ਹਾਂਜੀ ਹਾਂਜੀ ਹਾਂਜੀ
ਜੀ ਜੀ
ਉਹ ਤੋਂ ਪੰਜ ਕਿਲੋਮੀਟਰ ਅੱਗੇ ਜਿੱਥੇ ਉਹ ਛੱਤ ਬਣੀ ਬਣੀ ਉਹ ਨਹੀਂ ਹੈਗਾ ਜੀ, ਸੱਤ ਬੀੜ ਆ, ਉਹ ਰੋਡ ਮੁੜ ਕੇ ਹੀ ਫਿਰ ਖੜਾ ਸੀ।
ਛੱਤਬੀੜ, ਹਾਂਜੀ, ਛੱਤਬੀੜ। ਉਹ ਕਿੱਥੇ ਪਹੁੰਚ
ਮੈਂ ਤੁਹਾਨੂੰ ਦਿਖਾਉਣਾ, ਉੱਥੇ ਰੋਡ ਤੇ ਨੀਚੇ ਹੀ ਪਿਆ ਸੀ, ਵੀਡੀਓਜ਼ ਨੇ ਸਾਡੇ ਕੋਲ। ਇਹ ਇਹ ਘਰੋਂ ਇਹੀ ਕੱਪੜਿਆਂ 'ਚ ਨਿਕਲੇ ਨੇ ਜੀ?
ਨਹੀਂ ਨਹੀਂ, ਆਹ ਡਰੈਸ
ਨਹੀਂ ਜੀ, ਨਹੀਂ, ਆਹ
ਕੁੜਤਾ ਪਜਾਮਾ ਨਾ ਜੀ?
ਨਹੀਂ, ਪਜਾਮਾ ਨਹੀਂ ਪਾਇਆ,
ਕੱਲਾ
ਜੀ ਅੱਛਾ,
ਕੁੜਤਾ
ਕੁੜਤਾ ਸੀ।
ਕੁੜਤਾ।
ਪਾਇਆ ਸੀ ਤੇ ਪੱਗ ਬੰਨੀ, ਦਸਤਾਰ ਸਜਾਈ ਸੀ ਇਹਨੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਇਸ ਤਾਂ ਇਹਨਾਂ ਦੀ ਦਸਤਾਰ ਨਹੀਂ ਸੀਗੀ ਸਿਰ ਤੇ ਜੀ। ਦਸਤਾਰ ਤਾਂ ਉੱਥੇ ਕਿਸੇ ਨੇ ਨਾ ਜੀ ਜਦੋਂ ਦੇਖਿਆ ਸਾਡੇ ਆਉਣ ਤੋਂ ਪਹਿਲਾਂ ਵੀਰ ਉਹਨਾਂ ਨੇ ਸਜਾਤੀ ਦੀ ਵੀ ਭਾਈ ਕੇਸ ਨੇ ਸਿਰ ਤੇ ਵੀ ਦਸਤਾਰ ਸਜਾ ਦਈਏ ਜੀ। ਪਰ ਅਸੀਂ ਕੋਸ਼ਿਸ਼ ਬਹੁਤ ਕੀਤੀ, ਮੈਂ ਬੜਾ ਵਡਿਆਇਆ ਉੱਥੇ, ਮੈਂ ਕਿਹਾ ਤੁਹਾਡਾ ਮੈਨੂੰ ਦੱਸ ਦਿਓ ਮੇਰਾ ਨਾਮ ਆ, ਪੰਜਾਬੀ ਲਿਖ ਲੈਂਦੇ ਨੇ ਪਰ ਬੋਲੇ ਨਹੀਂ ਹੈਗੇ ਜੀ।
ਹਾਂਜੀ। ਨਹੀਂ ਬੋਲਦੇ ਉਹ।
ਐਂ ਕਹੀ ਗਏ, ਉਧਰ ਨੂੰ ਹੱਥ ਕਰੀ ਗਏ ਨੇ।
ਥੋੜੇ ਜਿਹਾ ਘਬਰਾਏ ਹੋਏ ਨੇ, ਕਈ ਦਿਨ ਨਿਕਲੇ ਨੇ ਘਰੋਂ ਜੀ, ਘਰ ਦੇ ਮਿਲੇ ਨਹੀਂ ਇਹਨਾਂ ਨੂੰ, ਉਹਦੇ ਕਰਕੇ ਵੀ ਹੋ ਸਕਦਾ ਜੀ।
ਹਾਂਜੀ, ਇਹ ਬਾਬਾ ਜੀ ਜਨਮ ਤੋਂ ਹੀ ਇਦਾਂ ਪ੍ਰੋਬਲਮ ਆ?
ਨਹੀਂ ਨਹੀਂ, ਆਹ ਕਰੋਨਾ ਵੇਲੇ ਹੋ ਗਿਆ ਜੀ।
ਹਾਂਜੀ, ਅੱਛਾ,
ਪਹਿਲੇ ਤਾਂ ਪਲੱਸ ਟੂ ਕੀਤੀ ਹੈ ਜੀ, ਕਮਰਸ ਵਿੱਚ ਕੀਤੀ, ਨਾਲੇ ਕਮਰਸ ਵਿੱਚ ਕੀਤੀ ਹੈ ਪਲੱਸ ਟੂ ਕਰਕੇ।
ਓਕੇ, ਵਾਹਿਗੁਰੂ ਜੀ।
ਬੜਾ ਵਧੀਆ ਜੀ।
ਹਾਂਜੀ ਸੰਗਤ ਜੀ, ਆਪ ਜੀ।
ਤਬਲਾ ਵਜਾਉਂਦਾ ਜੀ ਬਹੁਤ ਵਧੀਆ,
ਅੱਛਾ ਜੀ,
ਤਬਲਾ, ਹਾਂਜੀ, ਤਬਲਾ।
ਤਬਲਾ ਵਜਾਉਂਦਾ ਬਹੁਤ ਵਧੀਆ ਜੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤਬਲਾ ਸਿੱਖਿਆ ਇਹਨੇ।
ਸੰਤਾ ਸਿੰਘ ਜੀ ਅੱਜ ਉਰੇ ਆਓ, ਖੜੇ ਹੋ। ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਆਪਣਾ ਨਾਮ? ਹੈ ਜੀ, ਬਸ ਕੱਲਾ ਵਾਹਿਗੁਰੂ ਬੋਲਦੇ ਤੇ ਤੇ ਦੂਜਾ ਇਹਨਾਂ ਨੇ ਇੱਕ ਦੋ ਸ਼ਬਦ ਜੀ ਹੋਰ ਬੋਲੇ ਕੁਛ, ਮੈਂ ਰਿਕਾਰਡ ਕੀਤੀ ਵੀ ਹੈ ਜੀ।
ਅੱਛਾ ਜੀ।
ਉਧਰ ਨੂੰ ਹੱਥ ਕਰਦੇ ਤੇ ਕਹਿੰਦੇ ਬਸ ਇੱਥੇ ਹੀ ਆ ਪਿੰਡ, ਇੱਥੇ ਹੀ ਆ ਨੇੜੇ ਪਿੰਡ।
ਅੱਛਾ।
ਅਸੀਂ ਉੱਥੇ ਲਾਇਆ ਅੱਧਾ ਘੰਟਾ ਘੰਟਾ, ਫੇਰ ਅਸੀਂ ਲਾਈਵ ਕੀਤਾ ਜਦੋਂ ਸਾਡੇ ਬੱਸੋਂ ਬਾਹਰ ਹੋ ਗਿਆ ਜੀ। ਅਸੀਂ ਕਿਹਾ ਵੀ ਆਪਾਂ ਵੀਡੀਓ ਨਾ ਪਾਈਏ ਵੀ ਇਹ ਬੰਦਾ ਕੁਛ ਕੁ ਦਿਨਾਂ ਦੀ ਨਿਕਲਿਆ ਵਾ, ਕਿਉਂਕਿ ਸਾਨੂੰ ਵੀ ਭੇਤ ਆ ਬਾਬਾ ਜੀ ਹੁਣ ਇਸ ਚੀਜ਼ ਦਾ ਨਾ।
ਹਾਂਜੀ।
ਚਲੋ ਸੱਚੇ ਪਾਤਸ਼ਾਹ ਵਾਹਿਗੁਰੂ। ਹਾਂਜੀ, ਧੰਨਵਾਦ ਜੀ ਸਾਰੀ ਸੰਗਤ ਦਾ ਹੀ ਜੀ। ਅਸੀਂ ਇਸ ਵਕਤ ਲਚਕਾਣੀ ਪਿੰਡ 'ਚ ਖੜੇ ਹਾਂ ਜੀ। ਬੜੀ ਖੁਸ਼ੀ ਹੋਈ ਫੈਮਿਲੀ ਨੂੰ ਇਸ ਟਾਈਮ ਦੇਖ ਕੇ। ਇਹ ਵੀਰ ਉਹਨਾਂ ਦਾ ਵੀ ਸਹਿਯੋਗ ਆ, ਇਹਨਾਂ ਵੀਰਾਂ ਨੇ ਵੀ ਤੁਸੀਂ ਪੋਸਟ ਪਾਈ ਸੀ ਜੀ ਤੇ ਜੀ ਵੀਰ ਉਹਨਾਂ ਨੇ ਆਪਣੇ ਪੇਜ ਦੇ ਉੱਪਰ ਸਟੋਰੀ ਜਿਹੜੀ ਪੋਸਟ ਕੀਤੀ ਹੈ ਨਾ, ਤੇ
ਹਾਂਜੀ, ਮੈਂ ਸਟੋਰੀ ਲਾਉਂਦਾ ਹੁੰਦਾ ਜੀ ਤੇ।
ਉਧਰ ਉੱਧਰ ਉੱਧਰ ਦੇ
ਵੀਰ ਹੋਣੀ ਨਾਲ ਇਹਨਾਂ ਨੇ ਵੀ ਸ਼ੇਅਰ ਕੀਤੀਆਂ। ਹੋਰ ਵੀ ਬੜੇ ਪੇਜਾਂ ਦੇ ਉੱਪਰੋਂ ਸਾਨੂੰ ਸਕਰੀਨਸ਼ਾਟ ਆਏ ਇਹਨਾਂ ਦੀ ਪੋਸਟ ਜਿਹੜੀ ਬਣਾਈ ਵੀ ਆ, ਤੇ ਸਾਡੇ ਕੋਲੇ ਵੀ ਇੰਨੀਆਂ ਫੋਟੋਆਂ ਵੀਡੀਓਜ਼ ਆਉਂਦੀਆਂ ਨੇ ਜੀ, ਅਸੀਂ ਵੀ ਉਲਝ ਜਾਂਦੇ ਹਾਂ। ਪਰ ਅਸੀਂ ਇਹਦੇ ਲਈ ਇੱਕ ਬੜਾ ਵੱਡਾ ਪ੍ਰਬੰਧ ਕਰ ਰਹੇ ਹਾਂ ਜੀ। ਇੱਕ ਵੈਬਸਾਈਟ ਬਣਾਈ ਆ ਜੀ ਸਾਨੇ, ਉਹਦੇ ਤੇ ਫਿਰ ਇਹ ਡਾਟਾ ਡਾਟਾ ਸਾਰਾ ਇਕੱਠਾ ਕੀਤਾ ਜਾਣਾ। ਚਲੋ ਅਗਲੀ ਰਣਨੀਤੀ ਸੱਚੇ ਪਾਤਸ਼ਾਹ ਵਾਹਿਗੁਰੂ ਕੋਈ ਕਿਰਪਾ ਕਰਨਗੇ ਕੋਈ। ਪਰ ਬੜੀ ਖੁਸ਼ੀ ਹੋਈ ਅੱਜ, ਮੈਨੂੰ ਲੱਗਦਾ ਜੀ ਕਿੰਨੇ ਹੀ ਜਿਹੜੇ ਇਦਾਂ ਦੇ ਵੀਰ ਘਰੋਂ ਘਰੀ ਜਾ ਚੁੱਕੇ ਨੇ ਜੀ ਇੱਥੋਂ। ਕੋਈ ਅੱਜ ਚੱਲ ਗਿਆ ਜੀ, ਕੁਝ ਵੀਰ ਆਪਣੇ ਕੋਲੇ ਇਦਾਂ ਦੇ ਨੇ ਜਿਨ੍ਹਾਂ ਦੇ ਘਰ ਅਸੀਂ ਪਿਛਲੇ ਚਾਰ ਚਾਰ ਸਾਲਾਂ ਤੋਂ, ਪੰਜ ਪੰਜ ਸਾਲਾਂ ਤੋਂ ਲੱਭ ਰਹੇ ਹਾਂ ਜੀ, ਤੇ ਜਿਨ੍ਹਾਂ ਦੇ ਕੋਈ ਘਰ ਨਹੀਂ ਹਜੇ ਮਿਲੇ ਜੀ। ਆ ਪਿੱਛੇ ਹੀ ਆਪਾਂ ਪਿਛਲੇ ਦੋ ਕੁ ਹਫ਼ਤੇ ਪਹਿਲਾਂ ਇੱਕ ਵੀਰ ਪੰਦਰਾਂ ਸਾਢੇ ਪੰਦਰਾਂ ਸਾਲ ਬਾਅਦ ਉਹ ਆਪਣੀ ਫੈਮਿਲੀ ਨੂੰ ਮਿਲਿਆ ਜੀ। ਸਾਢੇ ਪੰਦਰਾਂ ਸਾਲ, ਪੰਦਰਾਂ ਸਾਲ ਤੋਂ ਲਾਪਤਾ ਸੀਗਾ ਵੀਰ, ਉਹ ਆਪਣੀ ਫੈਮਿਲੀ ਨੂੰ ਮਿਲਿਆ। ਤੁਸੀਂ ਦੇਖਿਆ ਵੀਡੀਓ ਦੇ ਵਿੱਚ। ਐਦਾਂ ਮਤਲਬ ਬੜੀ ਖੁਸ਼ੀ ਹੋਈ ਵੀ ਇਹ ਵੀਰ, ਚਲੋ ਜੇ ਕੋਈ ਪ੍ਰੋਬਲਮ ਆਈ ਤਾਂ ਇਹ ਵੀਰ ਬਾਈ ਜੀ ਉਹਨਾਂ ਨੇ ਦੱਸਿਆ ਵੀ ਮੋਟਰਸਾਈਕਲ ਲੈ ਕੇ ਘਰੋਂ ਨਿਕਲਿਆ ਜੀ ਵੀਰ, ਗਲੈਮਰ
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 ਗਲੈਮਰ ਮੋਟਰਸਾਈਕਲ ਇਕੱਤੀ ਕਿੰਨਾ ਨੰਬਰ ਸੀ ਜੀ? ਇਕੱਤੀ ਜ਼ੀਰੋ ਤੀਹ ਇਕਹੱਤਰ।
ਤੀਹ ਇਕਹੱਤਰ।
ਠੀਕ ਹੈ।
ਜੇ ਕੋਈ ਗਲੈਮਰ ਮੋਟਰਸਾਈਕਲ ਕਿਸੇ ਨੇ ਦੇਖਿਆ, ਹੀਰੋ ਹੋਂਡੇ ਵਾਲਿਆਂ ਦਾ ਜੀ, ਹੋਂਡਾ ਗਲੈਮਰ ਮੋਟਰਸਾਈਕਲ ਜੇ ਕਿਸੇ ਨੇ ਚੰਡੀਗੜ੍ਹ ਤੋਂ ਰਾਜਪੁਰ ਵਾਲੇ ਰੋਡ ਦੇ ਉੱਪਰ ਕਿਸੇ ਨੇ ਵੀ ਕੋਈ ਅਣਪਛਾਤਾ ਕੋਈ ਇਹੋ ਜਿਹਾ ਬਾਈਕ ਖੜਾ ਦੇਖਿਆ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ।
ਹਾਂਜੀ,
ਗਲੈਮਰ ਮੋਟਰਸਾਈਕਲ ਆ ਜੀ ਹੋਂਡੇ ਦਾ, ਤੀਹ ਇਕਹੱਤਰ ਉਹਦਾ ਨੰਬਰ ਆ ਜੀ। ਤੇ ਆਪ ਜੀ ਧਿਆਨ ਰੱਖਿਓ, ਇਹ ਵੀਰ ਘਰੋਂ ਮੋਟਰਸਾਈਕਲ ਤੇ ਨਿਕਲੇ ਸੀਗੇ ਜੀ, ਤੇ ਉਹ ਵੀ ਜਿਹੜਾ ਸਾਧਨ ਪਰਿਵਾਰ ਨੂੰ ਮਿਲ ਜਾਣਾ ਚਾਹੀਦਾ। ਚਲੋ ਵੈਸੇ ਤਾਂ ਕੀਮਤੀ ਚੀਜ਼ ਤਾਂ ਇਹ ਆ, ਪਰਿਵਾਰ ਨੇ ਵੀ ਸਾਨੂੰ ਫੋਨ ਤੇ ਇਹ ਗੱਲ ਕਹੀ ਵੀ ਸਾਡਾ ਤਾਂ ਬੱਚਾ ਮਿਲ ਗਿਆ ਬਸ, ਪਰ ਫਿਰ ਵੀ ਜੇਕਰ ਉਹ ਕਿਸੇ ਨੇ ਵਹੀਕਲ ਕਿਤੇ ਦੇਖਿਆ ਤਾਂ ਜ਼ਰੂਰ ਆਪਣੀ ਜ਼ਿੰਮੇਵਾਰੀ ਸਮਝਣੀ ਆ। ਆਪਾਂ ਪੰਜਾਬ ਦੇ ਉਹ ਉਹ ਵਾਸੀ ਆ ਜਿਨ੍ਹਾਂ ਦੇ ਅੰਦਰ ਜਿਹੜਾ ਇਨਸਾਨੀਅਤ ਵਸਦੀ ਆ, ਆਪਾਂ ਉਹ ਬਾਈਕ ਨੂੰ ਪਰਿਵਾਰ ਦੇ ਹਵਾਲੇ ਕਰਨਾ ਜੀ। ਚਾਹੇ ਆਪ ਜੀ ਉਰੇ ਲਚਕਾਣੀ ਪਹੁੰਚਾ ਸਕਦੇ ਹੋ ਆਸ਼ਰਮ ਦੇ ਵਿੱਚ, ਤੇ ਜਿੱਥੇ ਵੀ ਤੁਹਾਨੂੰ ਕਿਤੇ ਮਿਲਦਾ ਤੇ ਤੁਸੀਂ ਧਿਆਨ ਰੱਖਣਾ। ਤੇ ਬਹੁਤ ਧੰਨਵਾਦ, ਬੜੀ ਖੁਸ਼ੀ ਹੋਈ ਜੀ ਵੀ ਅੱਜ ਇਹ ਵੀਰ ਘਰ ਜਾ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣਾ। ਆਪ ਜੀ ਦਾ ਤਹਿ ਦਿਲੋਂ ਧੰਨਵਾਦ ਵੀਰੇ। ਆਪ ਜੀ ਦਾ ਵੀ, ਤੁਹਾਡਾ ਪੱਕਾ ਨਾਮ ਵੀਰੇ ਕੀ ਹੈ ਜੀ?
ਅਭਿਸ਼ੇਕ ਸਿੰਘ।
ਅਭਿਸ਼ੇਕ ਸਿੰਘ ਜੀ, ਤੁਹਾਡਾ ਅੰਤਰਜੋਤ ਜੀ। ਠੀਕ ਹੈ ਜੀ, ਬਹੁਤ ਧੰਨਵਾਦ ਜੀ ਆਪ ਜੀ ਦਾ। ਆਪ ਆਪ ਜੀ ਆਪਾਂ ਪਹਿਲਾਂ ਚਾਹ ਪਾਣੀ ਛਕੀਏ ਜੀ, ਫਿਰ ਆਪ ਜੀ ਦੇ ਚਾਲੇ ਪਾਵਾਂਗੇ ਜੀ। ਪ੍ਰਸ਼ਾਦਾ ਵੀ ਤਿਆਰ ਹੈ ਜੀ। ਤੇ ਆਪ ਜੀ ਦਾ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਅਸੀਂ ਤੁਹਾਨੂੰ ਤਾਂ ਬੇਨਤੀ ਕਰਦੇ ਹੁੰਦੇ ਹਾਂ, ਜਦੋਂ ਵੀ ਤੁਸੀਂ ਕਿਸੇ ਲਾਪਤਾ ਮਨੁੱਖ ਦੀ, ਵੀਰ ਦੀ ਵੀਡੀਓ ਫੋਟੋ 'ਚ ਕਿਤੇ ਵੀ ਦੇਖਦੇ ਹੋ, ਉਹਨੂੰ ਸ਼ੇਅਰ ਕਰੋ। ਉਹਦੇ ਪਿੱਛੇ ਇਦਾਂ ਪਿਆਰ ਮੁਹੱਬਤ ਛੁਪੀ ਵੀ ਹੁੰਦੀ ਆ, ਉਹਦੇ ਪਿੱਛੇ ਤੁਹਾਡੀ ਲੋੜ ਹੁੰਦੀ ਆ। ਜੇ ਮੰਨ ਲਓ ਵੀਰ ਉਹਨਾਂ ਨੇ ਪੋਸਟ ਪਾਈ ਤਾਂ ਜੇ ਉਹਨੂੰ ਕੋਈ ਸ਼ੇਅਰ ਨਾ ਕਰੇ, ਕਿੱਦਾਂ ਪਰਿਵਾਰ ਲੱਭੂਗਾ? ਇਸ ਕਰਕੇ ਜਦੋਂ ਤੁਸੀਂ ਕੋਈ ਇਦਾਂ ਦੀ ਪੋਸਟ ਦੇਖਦੇ ਹੋ, ਅਸੀਂ ਕਈ ਵਾਰੀ ਦੇਖਦੇ ਹਾਂ ਲਾਪਤਾ ਬੰਦੇ ਦੀ ਪੋਸਟ ਹੁੰਦੀ ਆ, ਉਹਨੂੰ ਵੀਹ ਤੀਹ ਬੰਦਿਆਂ ਨੇ ਸ਼ੇਅਰ ਕਰਿਆ ਵਾ ਹੁੰਦਾ, ਉਹਨੂੰ ਵੱਧ ਚੜ੍ਹ ਕੇ ਸ਼ੇਅਰ ਕਰੋ। ਜਿੱਥੇ ਆਪ ਜੀ ਹੋਰ ਰੀਲਾਂ ਸ਼ੇਅਰ ਕਰਦੇ ਹੋ, ਹੋਰ ਇੰਨਾ ਕੁਝ ਸ਼ੇਅਰ ਕਰਦੇ ਹੋ, ਉੱਥੇ ਪਰਿਵਾਰ ਨੂੰ ਲੋੜ ਹੁੰਦੀ ਆ ਮਨੁੱਖ ਦੀ। ਇਸ ਕਰਕੇ ਆਪ ਜੀ ਇਸ ਚੀਜ਼ ਤੇ ਜ਼ਰੂਰ ਧਿਆਨ ਦਿਓ। ਆਪ ਜੀ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਹਮੇਸ਼ਾ ਹੀ ਜਿਹੜਾ ਇਦਾਂ ਦੇ ਕਾਰਜ ਦੇ ਵਿੱਚ ਸਪੋਰਟ ਕੀਤੀ, ਬਹੁਤ ਸ਼ੁਕਰਾਨਾ ਜੀ, ਤਹਿ ਦਿਲੋਂ ਧੰਨਵਾਦ। ਸਾਡਾ ਐਡਰੈਸ ਹੈਗਾ ਜੀ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਆ ਜੀ, ਆਪਣਾ ਫਰਜ਼ ਸੇਵਾ ਸੁਸਾਇਟੀ, ਪਿੰਡ ਲਚਕਾਣੀ, ਜ਼ਿਲ੍ਹਾ ਪਟਿਆਲਾ ਜੀ। ਧੰਨਵਾਦ ਜੀ, ਹੱਸਦੇ ਵਸਦੇ ਰਹੋ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਠੀਕ ਹੈ ਬਾਬਾ ਜੀ, ਦੇਖ ਲਓ ਮੈਂ ਤੁਹਾਡਾ ਨਾਮ ਜਾਣ ਲਿਆ, ਤੁਸੀਂ ਤਾਂ ਦੱਸਿਆ ਨਹੀਂ ਸਾਨੂੰ ਨਾਮ ਹੈ ਜੀ।
ਸਾਨੂੰ ਅੱਜ ਖੰਨੇ ਜਾਂ ਸਮਰਾਲੇ ਦੇ ਏਰੀਏ ਵਿੱਚ
ਜੀ ਜੀ
ਅਸੀਂ
ਵਿੱਚ ਹੋਣਗੇ।
ਅੱਛਾ ਜੀ
ਜਿੰਨੇ ਨੇੜੇ ਨੇੜੇ ਪਿੰਡ ਆ ਨਾ, ਮੈਨੂੰ ਲੱਗਦਾ ਜਿੰਨੇ ਵੀ
ਸਾਰੇ ਪਿੰਡਾਂ ਪੋਸਟਰ ਲਾ ਦਿਓ।
ਜੀ
ਗੁਰਦੁਆਰੇ ਨਹੀਂ ਛੱਡਿਆ, ਕੋਈ ਘਰ ਨਹੀਂ ਛੱਡਿਆ, ਖੇਤ ਨਹੀਂ ਛੱਡੇ, ਮੋਟਰਾਂ ਨਹੀਂ ਛੱਡੀਆਂ, ਤੇ ਉਹ ਇੱਥੋਂ ਤੱਕ ਵੀ ਨਹਿਰਾਂ ਵੀ ਫੋਲ ਮਾਰੀਆਂ ਸੀ ਵੀ ਨਹਿਰਾਂ ਵਿੱਚ ਕਿਤੇ ਨਾ ਕੋਈ
ਜੀ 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 ਵੀਰੇ ਜੀ ਬਿਲਕੁਲ
ਕੋਈ ਖਿਆਲ ਉਦਾਂ ਦੇ ਆਉਂਦੇ ਆ ਜੀ।
ਕਿਆ।
ਖਿਆਲ ਹੀ ਉਦੋਂ ਮਿੰਟ। ਬਾਕੀ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਯਾਰ, ਹਨਾ। ਜਿਵੇਂ ਭਾਈ ਨੇ ਪਾਇਆ, ਮੈਂ ਵੀ ਪਾਇਆ ਸੀਗਾ, ਮੈਨੂੰ ਅੱਧੇ ਘੰਟੇ ਦੇ ਅੰਦਰ ਅੰਦਰ ਗਿਆਰਾਂ ਤੋਂ ਬਾਰਾਂ ਹਜ਼ਾਰ ਮੈਸੇਜ ਆ ਗਿਆ ਇੰਸਟਾਗ੍ਰਾਮ ਉੱਤੇ।
ਜੀ ਵੀਰੇ।
ਕਹਿੰਦਾ ਤੁਸੀਂ ਸਟੋਰੀ ਲਾਈ ਸੀਗੀ ਤੇ ਉਹ ਪਾਲਕ ਰੋਡ ਭਾਈ ਲਾਈਵ ਹੋਏ ਹੋਏ ਨੇ।
ਅੱਛਾ ਜੀ
ਮੈਂ ਫਿਰ ਇਹਨਾਂ ਨੂੰ ਫੋਨ ਕੀਤਾ, ਇਹਨਾਂ ਦੇ ਬੇਟੇ ਬੇਟਾ ਜੀ ਜਿਹੜੇ ਬਾਹਰ ਨੇ, ਤੇ ਮੈਂ ਕਿਹਾ ਤੁਸੀਂ ਇੱਕ ਵਾਰ ਕਨਫਰਮ ਕਰ ਲਓ ਇਹੀ ਨੇ, ਤੇ ਉਹਨਾਂ ਨੇ ਕਨਫਰਮ ਕੀਤਾ ਤੇ ਮੈਂ ਅੰਕਲ ਜੀ ਨਾਲ ਗੱਲ ਕੀਤੀ, ਫਿਰ ਮੈਂ ਭਾਈ ਤੋਂ ਤੁਹਾਡਾ ਨੰਬਰ ਲਿੱਤਾ, ਫਿਰ ਤੁਹਾਨੂੰ ਫੋਨ ਲਾਇਆ ਨਜ਼ਰੇ।
ਜੀ ਵੀਰੇ ਜੀ। ਠੀਕ ਹੈ ਵੀਰੇ, ਠੀਕ ਹੈ ਵੀਰੇ।
ਤੇ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ ਬਣ ਕੇ, ਚਲੋ ਇੰਨਾ ਤਾਂ ਕਰ ਹੀ ਸਕਦੇ ਆ ਆਪਾਂ, ਹਨਾ,
ਜੀ ਵੀਰੇ, ਜੀ ਬਿਲਕੁਲ ਬਿਲਕੁਲ ਜੀ
ਕਿਸੇ ਦਾ ਵਿਛੜਿਆ ਜੀ ਪਰਿਵਾਰ
ਇਨਸਾਨੀਅਤ ਦੇ ਨਾਤੇ।
ਇਹ ਤਾਂ
ਚ ਮਿਲ
ਹਾਂ, ਬਸ ਇੰਨੀ ਕੁ ਗੱਲ ਹੈ ਜੀ,
ਬਿ- ਬਿਲਕੁਲ
ਪਰਿਵਾਰ ਚ ਮਿਲ ਜਾਵੇ।
ਹੋਰ ਤਾਂ ਜ਼ਿਆਦਾ ਕੁਝ ਨਹੀਂ।
ਬਾਬਾ ਜੀ, ਸਾਨੂੰ ਨਾ ਹਰ ਰੋਜ਼ ਸੰਗਤ, ਹਰ ਰੋਜ਼ ਸਾਨੂੰ ਜੀ, ਸਾਨੂੰ ਨਾ ਹਰ ਰੋਜ਼ ਜੀ ਘੱਟੋ ਘੱਟ ਚਾਲੀ ਪੰਜਾਹ ਮੈਂਬਰ ਸੰਪਰਕ ਕਰਦੇ ਨੇ, ਸਾਡੀ ਪੋਸਟ ਸ਼ੇਅਰ ਕਰ ਦਿਓ।
ਇਸ ਤੋਂ ਵੱਡੀ ਇਨਸਾਨੀਅਤ ਕੋਈ ਨਹੀਂ ਜੀ, ਇਸ ਤੋਂ ਵੱਡੀ।
ਅਸੀਂ ਪਹਿਲਾਂ ਸ਼ੁਰੂ ਸ਼ੁਰੂ ਚ ਇੰਨੀਆਂ ਸ਼ੇਅਰ ਕੀਤੀਆਂ, ਉਹਨਾਂ ਨੂੰ ਕੋਈ ਸ਼ੇਅਰ ਹੀ ਨਹੀਂ ਕਰਦਾ ਜੀ, ਸ਼ੇਅਰ ਹੀ ਨਹੀਂ ਕਰਦਾ।
ਹੂੰ
ਅਸੀਂ ਕਹਿੰਦੇ ਜੀ ਵੀ ਅਸੀਂ ਉਹਨੂੰ ਫਿਰ ਸਾਡੇ ਕੋਲ ਗਰੁੱਪ ਬਣੇ ਹੋਏ ਨੇ, ਅਸੀਂ ਉਹਨਾਂ 'ਚ ਸ਼ੇਅਰ ਕਰਦੇ ਹਾਂ WhatsApp ਤੇ ਜੀ। ਕੁਝ ਅਸੀਂ ਉਹਨਾਂ ਦੀ ਇੱਕ ਵੈਬਸਾਈਟ ਤਿਆਰ ਕਰ ਰਹੇ ਹਾਂ ਜੀ, ਉਹਦਾ ਕੰਮ ਹੀ ਮੇਨ ਲਾਪਤਾ ਬੰਦਿਆਂ ਲਈ ਹੈ ਜੀ।
ਜੀ ਜੀ, ਬਹੁਤ ਵੱਡੀ ਸੇਵਾ ਹੈ, ਬਹੁਤ
ਉਹ ਉਹਦੀ ਕੁਛ ਮਹਾਰਾਜ ਕਿਰਪਾ
ਬਹੁਤ
ਵੱਡੀ।
ਕਰਨ, ਕੋਈ ਦੇਣ ਮੱਤ ਸੱਚੇ ਪਾਤਸ਼ਾਹ ਵਾਹਿਗੁਰੂ।
ਤੁਹਾਡਾ ਧੰਨਵਾਦ ਜੀ। ਆ ਪੰਜ ਦਿਨ ਸਾਨੂੰ ਪਤਾ ਕਿਵੇਂ ਕੱਢੇ ਨਹੀਂ, ਚਾਰ ਪੰਜ ਦਿਨ ਲੱਗੇ, ਬਹੁਤ ਮੁਸ਼ਕਿਲ ਨਾਲ ਲੰਘੇ ਨੇ।
ਧੰਨਵਾਦ। ਅੱਛਾ ਜੀ, ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਚਲੋ ਮਹਾਰਾਜ
ਨੀਲੋਂ ਨਹਿਰ ਤੋਂ ਗੈਪ ਹੀ ਹੋ ਗਈ, ਮੁੜ ਕੇ ਦੇਖੇ ਨਹੀਂ, ਕਿਤੇ ਨਹੀਂ ਦੇਖੇ, ਨਾ ਕਿਸੇ ਕੈਮਰੇ 'ਚ ਆਏ ਨੇ, ਨਾ ਕਿਸੇ ਨੇ ਦੇਖਿਆ ਇਹਨਾਂ ਨੂੰ ਜੀ।
ਕਿਉਂਕਿ ਇਹਦੀ ਰੇ- ਇਹਦੀ ਰੇਂਜ ਚਾਰ ਪੰਜ ਸਾਲ ਤੋਂ ਕਟਾਣੀ ਕਟਾਣੀ ਤੋਂ ਭੈਣੀ ਸਾਹਿਬ, ਬਸ ਇਹਦਾ ਇੱਥੇ ਹੀ ਰੂਟ ਸੀਗਾ।
ਜੀ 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 ਵੀਰੇ ਜੀ
ਅਸੀਂ ਕਦੀ ਸੋਚ ਵੀ ਨਹੀਂ ਸਕਦੇ ਸੀ ਕਿ ਵੀ ਇੰਨੀ ਦੂਰ ਆ ਜਾਏਗਾ ਇਹ।
ਜੀ ਬਿਲਕੁਲ ਬਿਲਕੁਲ। ਚਲੋ ਮਹਾਰਾਜ ਸੱਚੇ ਪਾਤਸ਼ਾਹ।
ਚਲੋ, ਮਹਾਰਾਜ ਜੀ ਦਾ, ਸਤਿਗੁਰਾਂ ਦਾ ਬਹੁਤ ਬਹੁਤ ਧੰਨਵਾਦ।
ਆਜੋ ਜੀ, ਆਪਾਂ ਜਲ ਪਾਣੀ ਛਕੀਏ ਜੀ। ਆਜੋ ਬਾਬਾ ਜੀ, ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ ਜੀ। ਤੁਹਾਡਾ ਸਾਰਿਆਂ ਦੀ ਤਹਿ ਦਿਲੋਂ ਧੰਨਵਾਦ ਜੀ।
ਆ ਵੀਰ ਜੀ, ਵੈਸੇ ਅਸੀਂ।